ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਦੇ ਤੁਹਾਡਾ ਸਵਾਗਤ ਹੈ। ਤਾਂ ਲੰਮੇ ਸਮੇਂ ਬਾਅਦ ਜੇ ਗੱਲ ਕਰ ਲਈਏ ਨਾ ਸੱਜਣੋ, mour mandi 'ਚ ਆਪਾਂ ਅੱਜ ਪਹੁੰਚੇ ਆ। ਤਰੀਕ ਹੈਗੀ ਆ ਵੀਹ, ਹਰੇਕ ਵੀਹ ਤਰੀਕ ਨੂੰ ਮਹੀਨੇ 'ਚ ਇੱਕ ਵਾਰ mour mandi ਲੱਗਦੀ ਆ। ਤੇ ਮੰਡੀ 'ਚ ਐਂਟਰ ਹੋਣ ਸਾਰੀ ਜੇ ਗੱਲਬਾਤ ਕਰ ਲਈਏ, ਆਪਣਾ ਯਾਰ ਟੱਕਰ ਗਿਆ ਲੁਧਿਆਣਾ। ਹੋਰ ਮਲਕੀ ਕਿਵੇਂ ਆ?
ਠੀਕ ਹੈ ਜੀ, ਠੀਕ ਆ, ਬਿਲਕੁਲ ਓਕੇ।
ਚੜ੍ਹਦੀ ਕਲਾ। ਆ ਝੋਟੀ ਤੇ ਮਾਰ ਦੇ ਕੈਮਰਾ, ਇਹਨੂੰ ਤੋੜ ਦੇ, ਇਹਨੂੰ ਤਲਾ ਦੇ। ਸੂਆ ਕਿਹੜਾ ਦਾ?
ਦੂਜਾ ਜੀ।
ਸੂਆ ਦੂਜਾ ਆ। ਵੱਡੀ ਬੁੱਢੀ ਬਾਲੀ ਆ ਗਈ ਹੈ ਨਾ। ਸੂਆ ਹੈਗਾ ਦੂਜਾ। ਜੇ ਗੱਲਬਾਤ ਕਰ ਲਈਏ ਨਾ ਸੱਜਣੋ, ਵੱਡੀ ਬੁੱਢੀ ਦਾ ਇਹ ਟਰੱਕ ਆ ਗਿਆ, ਰੇਲ ਦਾ ਇੰਜਣ ਆ ਗਿਆ। ਚਲਾ ਦੇ ਇਹਨੂੰ, ਚਲਾ ਦੇ ਘੁਮਾ ਕੇ ਇੱਧਰ ਨੂੰ, ਸਾਫ ਆਊਗੀ ਥੋੜੀ ਜਿਹੀ। ਐਂ ਦੀ ਦਿਖਾ ਦੇ ਗਰੀ ਪਛਾਣ ਜੇ ਨੂੰ ਹੋ ਕੇ ਸਮਾਰ ਕੇ। ਸੂਆ ਹੈਗਾ ਦੂਜਾ। ਦੁੱਧ ਕਿੰਨਾ ਕਹੂ ਮਲਕੀ ਫਿਰ?
ਦੁੱਧ ਵੀਹ ਕਿਲੋ ਜੀ।
ਵੀਹ ਕਿਲੋ। ਮੰਡੀ ਵਾਲਾ ਕਿ ਘਰ ਵਾਲਾ?
ਹੈਲੋ, ਘਰ ਵਾਲਾ।
ਓਰੀਜਨਲ ਦੁੱਧ ਬਾਈ ਕਹਿੰਦਾ ਓਰੀਜਨਲ ਵੀਹ ਕਿਲੋ ਆ।
ਹੈਲੋ,
ਗਹਿਰੀ ਸਮਾਰ ਕੇ ਦਿਖਾ ਦੀ ਸਾਰੀ, ਉਹ ਉੱਤੋਂ ਬਾਡੀ ਬੁੱਡੀ ਵੀ ਦਿਖਾ ਦੀ ਤੇ ਥਣ ਥੁਣ ਵੀ ਦਿਖਾ ਦੀ, ਆਰਡਰ ਉਡਰ ਵੀ ਦਿਖਾ ਦੀ। ਆ ਬੱਚਾ ਕੀ ਆ ਨਾਲ ਇਹਦੇ?
ਇਹ ਕੱਟਾ ਜੀ, ਕੱਟਾ।
ਹੈ ਵੇਚਣੀ ਆਪਾਂ ਨੇ ਇਹ?
ਨਹੀਂ ਜੀ, ਲਈ ਆ, ਲਈ ਆ।
ਹੈ ਵੇਚਣ ਵਾਸਤੇ ਲਈ ਆ?
ਹਾਂਜੀ ਹਾਂਜੀ ਹਾਂਜੀ।
ਹੈ ਕਿੰਨੇ ਦੀ ਵੇਚ ਦਿਆਂਗੇ?
ਇਹਦਾ ਜੀ ਸਾਢੇ ਚਾਰ ਲੱਖ, ਸਾਢੇ ਚਾਰ।
ਹੈ ਸਾਢੇ ਚਾਰ ਦਾ ਜ਼ਿਆਦਾ ਆ, ਗਰਮੀ ਵੀ ਜ਼ਿਆਦਾ ਆ।
ਨਹੀਂ ਨਹੀਂ,
ਹੈ ਮੌਸਮ ਮੂਸਮ ਦੇ ਹਿਸਾਬ ਨਾਲ ਦੱਸ ਦੇ ਕਿੰਨੇ ਦੀ ਛੱਡ ਦਾਂਗੇ ਜੀ?
ਬਿਲਕੁਲ ਸਾਢੇ ਚਾਰ ਜੀ, ਸਾਢੇ ਤਿੰਨ ਦੀ।
ਸਾਢੇ ਤਿੰਨ ਲੱਖ ਦੀ ਮਿਲੂਗੀ ਝੋਟੀ। ਸੂਆ ਹੈਗਾ ਦੂਜਾ ਤੇ ਦੁੱਧ ਹੈਗਾ ਵੀਹ ਕਿਲੋ ਆ, ਦੁੱਧ ਹੈਗਾ ਵੀਹ ਕਿਲੋ।
ਹੈਲੋ,
ਫੋਨ ਫਾਨ ਪਰਾਂ ਕਰਦੇ, ਘੇਰਾਂ ਨੂੰ ਹੋਰ ਤੋੜਦੇ ਆ ਇਹਨੂੰ। ਨਾਲ ਇਹਦੇ ਹੈਗਾ ਮੇਲ ਕਾਫ ਤੇ ਕੱਦ ਵਿੱਦ ਹੈਗਾ ਇਹਦਾ ਪੂਰਾ ਫੁੱਲ ਵੱਡਾ। ਸੂਆ ਹੈਗੀ ਆ ਦੂਜਾ ਤੇ ਮਾਲਕ ਇਹਦਾ ਹੈਗਾ ਲੁਧਿਆਣੇ ਏਰੀਏ ਵਾਲਾ ਮਲਕੀ। ਜੇ ਗੱਲਬਾਤ ਕਰ ਲਈਏ, ਚਲਾ ਦੇ ਮਲਕੀ, ਐ ਨੂੰ ਚਲਾ ਦੇ ਮਾੜੀ ਜੀ ਲੰਬੀ ਇੱਧਰ ਨੂੰ ਦਿਖਾ ਦੇ ਚਲਾ ਕੇ। ਤੂੰ ਮੇਲਾ ਝੋਟੀ ਲੁੱਟਦੀ ਫਿਰਦੀ ਆ।
ਕੋਈ ਨੀ ਕੋਈ
ਜੇ ਗੱਲਬਾਤ ਕਰ ਲਈਏ, ਕਿਉਂਕਿ ਮਲਕੀ ਸ਼ੌਕੀਨ ਆ ਵੱਡੇ ਜਾਨਵਰ ਲੈਣ ਦਾ, ਆਰਡਰ ਰੱਖਦੀ ਆ ਪੂਰਾ ਸਟਿਚ ਤੇ ਥਣ ਥੂਣਾ ਜਿਹੜਾ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਤੇ ਇਹ ਮਿਲੂਗੀ ਬਾਈ ਕਹਿੰਦਾ ਸਾਢੇ ਤਿੰਨ ਲੱਖ ਦੀ। ਨੰਬਰ ਬੋਲ ਦਿਓ ਆਪਣਾ,
ਨੜਿਨਵੇਂ ਇੱਕ ਸੌ ਚਾਲੀ ਬਾਨਵੇਂ ਅੱਠ ਸੌ ਸੋਲਾਂ, ਨੜਿਨਵੇਂ ਇੱਕ ਸੌ ਚਾਲੀ ਬਾਨਵੇਂ ਅੱਠ ਸੌ ਸੋਲਾਂ।
ਇੱਕ ਵਾਰੀ ਹੋਰ ਬੋਲ ਦਿਓ। ਤੇ ਬਾਕੀ ਮੰਡੀ 'ਚ ਅੱਗੇ ਲੈ ਕੇ ਚੱਲਦੇ ਆ, ਹੋਰ ਵੀ ਨਗੀਨੇ ਦਿਖਾਵਾਂਗੇ ਮੰਡੀ ਦੇ, ਜੁੜੇ ਰਹੋ ਵੀਡੀਓ ਨਾਲ।
ਆ ਫੋਨ।
ਲੈ ਸੱਜਣੋ, ਝੋਟੀ ਦੂਜੀ ਲੱਗਿਆ ਦਿਖਾਉਣ। ਇੱਕ ਝੋਟੀ ਤੁਹਾਨੂੰ ਮੈਂ ਦਿਖਾਈ ਆ ਪਰਲੇ ਬੰਨੇ, ਉਹ ਲਈ ਫਿਰਦਾ ਦੀ ਮਲਕੀ ਤੇ ਆ ਆਪਣੇ ਗਮਾਂਡੀ ਲਈ ਫਿਰਦੇ ਨੇ ਮਿੱਤਰ। ਝੋਟੀ ਹੈਗੀ ਆ ਗੱਬਣ ਤੇ ਕੁਆਲਿਟੀ ਹੈਗੀ ਆ ਜਿਹੜੀ ਕਹਿੰਦੇ ਹੁੰਦੇ ਨੇ ਜਮਾ ਟੌਪ ਜੈਡ ਬਲੈਕ, ਬਿਲਕੁਲ ਬਰੀਕ ਚਮੜੇ ਚ ਆ। ਤੇ ਬਾਡੀ ਤੇ ਜੇ ਨਾੜਾਂ ਨੂੜਾਂ ਦੀ ਗੱਲ ਕਰ ਲਈਏ ਨਾ ਸੱਜਣੋ, ਨਾੜਾਂ ਨੂੜਾਂ ਵੀ ਬਹੁਤ ਨੇ ਬਾਡੀ ਤੇ। ਤੇ ਨਸਲ ਦੀ ਵੀ ਜੇ ਗੱਲ ਕਰ ਲਈ ਯਾਰ, ਨਸਲ 'ਚ ਵੀ ਝੋਟੀ ਪੂਰੀ ਐਨ ਕੁਆਲਿਟੀ 'ਚ ਪੈਂਦੀ ਆ। ਇੱਥੇ ਖੜਾ ਲਾ। ਨਾਮ ਦੱਸ ਦਿਓ ਆਪਣਾ ਕੀ ਹੈ, ਪਿੰਡ ਕਿਹੜਾ?
ਕੁਲਵਿੰਦਰ ਸਿੰਘ ਜੀ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਪਿੰਡ ਖੀਵਾ ਕਲਾਂ ਤੇ ਜ਼ਿਲ੍ਹਾ ਹੋ ਗਿਆ ਮਾਨਸਾ। ਵਾਲਾ ਸੱਜਣਾ ਮਾੜਾ ਬੰਨੇ ਨੂੰ ਹੋ ਜਾ, ਵੀਡੀਓ ਬਣਾਈ ਜਾਂਦਾ ਬਾਈ ਉਧਰੋਂ। ਸੂਆ ਕਿਹੜਾ ਇਹਦਾ?
ਇਹ ਤੀਜੇ ਸੂਏ ਜੀ।
ਤੀਜਾ ਸੂਆ।
ਹਾਂਜੀ, ਅਠਾਰਾਂ ਲੀਟਰ ਜੀ, ਜਮਾ ਅਠਾਰਾਂ ਜੀ।
ਦੂਜੇ ਦਾ ਕੀ ਰਿਕਾਰਡ ਹੈ ਇਹਦਾ? ਓਰੀਜਨਲ ਅਠਾਰਾਂ ਦਾ ਪਿਓਰ, ਪੰਦਰਾਂ ਸੋਲਾਂ ਤਾਂ ਨਹੀਂ,
ਹਾਂਜੀ, ਵੀਹ ਮੈਂ ਕਹਿੰਦਾ GuRi ਉਹ ਕੰਮ ਹੀ ਨਹੀਂ ਗਾ, ਗਾਰੰਟੀ ਆ ਅਠਾਰਾਂ ਜੀ।
ਗਾਰੰਟੀ ਵਾਲਾ ਕੰਮ ਹੈ। ਐਤਕੀ ਕਹਿ ਦਿਨ ਕੱਢ ਦੂ?
ਇਹ ਦਿਨ ਇਹਦੇ ਇੱਕ ਦੋ ਦਾ ਰਹਿੰਦੇ ਜੀ। ਹੁਣ ਮੁੱਲ ਇੱਕ ਅੱਸੀ ਹੈ ਜੀ,
ਕਿੰਨੇ ਕ ਪੈਸੇ ਲੈ ਲਾਂਗੇ ਜੀ ਫਿਰ? ਘਰ ਵਾਲਾ ਮੁੱਲ ਜਾ ਕਰਦੇ ਜਿਹੜੇ ਸੱਜਣ ਚੈਨਲ ਤੋਂ ਦੇਖ ਕੇ ਲੈ ਜਾਣ।
ਇੱਕ ਸੱਠ ਦੀ ਝੋਟੀ ਦੇ ਦਾਂਗੇ ਜੀ।
ਹੈ ਡੇਢ ਡੇਢ ਗੇੜ ਹੋ ਜੂ, ਹੈ ਹੋ ਜੂਗੀ ਆ, ਡੇਢ ਡੇਢ ਗੇੜ ਹੋ ਜੂ।
ਛੋੜ ਛੱਪਾ ਕਰ ਦਾਂਗੇ ਜੀ ਆਪਾਂ। ਹਾਂ ਹਾਂ ਹਾਂ
ਕੇਰਾ ਲੰਬੀ ਚਲਾ ਦੇ ਇਹਨੂੰ। ਸੂਆ ਸੂੰਦੀ ਆ ਤੀਜਾ। ਤੇ ਕੁਆਲਿਟੀ ਕਬੂਲਟੀ ਦੀ ਗੱਲ ਕਰ ਲਈ ਯਾਰ, ਕੁਆਲਿਟੀ ਇਹ ਚ ਹੈਗੀ ਆ ਫੁੱਲ, ਕਿਉਂਕਿ ਬਾਡੀ ਤੇ ਨਾੜਾਂ ਨੂੜਾਂ ਵੀ ਨੇ, ਜੈਡ ਬਲੈਕ ਆ ਗਈ ਤੇ ਇਹਦਾ ਰੰਗ ਰੂਪ ਵੀ ਦੱਸੂਗਾ ਤੇ ਇਹਦਾ ਆਰਡਰ ਆ ਜਿਹੜਾ ਉਹ ਵੀ ਗਵਾਹੀ ਭਰਦਾ ਤੇ ਇਹਦਾ ਥਣ ਥੋਣਾ ਨਾ ਸੱਜਣੋ ਉਹ ਵੀ ਐ ਲੱਗਿਆ ਟੌਪ ਕੁਆਲਿਟੀ ਦਾ, ਬਿੱਥੀ ਤੇ ਲੱਗਿਆ ਪੂਰਾ ਤੇ ਕੱਦ ਵਿੱਡ ਵੀ ਚੰਗਾ ਝੋਟੀ ਦਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਤੇ ਰੇਟ ਵੀ ਬਾਈ ਨੇ ਯਾਰ ਜਿਹੜੇ ਹਿਸਾਬ ਨਾਲ ਮੱਝਾਂ ਦੇ ਰੇਟ ਹੋ ਰਹੇ ਨੇ, ਰੇਟ ਜੈਨੂਅਨ ਨਹੀਂ ਕਰਿਆ, ਕੋਈ ਜ਼ਿਆਦਾ ਨਹੀਂ ਕਰਿਆ ਰੇਟ। ਉਹਦੇ ਚੋਂ ਵੀ ਬਾਈ ਕਹਿੰਦਾ ਮਾਨ ਤਾਨ ਜਿਹੜਾ ਸੱਜਣ ਆਊਗਾ ਉਹਦਾ ਕਰ ਦਿਆਂਗੇ। ਚਬਾਈ ਚਬੂਈ ਇਹਦੀ ਹੋਊਗੀ ਫੋਕੀ, ਤੁਹਾਨੂੰ ਮੈਂ ਦੱਸਦਾ ਨਾ ਬਿਨਾਂ ਧਾਰਾ ਮਾਰੇ ਤੇ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੇ ਥਣ ਦੀ ਕੁਆਲਿਟੀ ਆ, ਇਹਦਾ ਆਰਡਰ ਗਵਾਹੀ ਭਰਦਾ ਤੇ ਉੱਤੇ ਜਿੰਨੀ ਕਿ ਇਹਦੇ ਚ ਬਰੀਡ ਆ, ਕਿਉਂਕਿ ਬਰੀਡ ਆ ਜਿਹੜੀ ਝੋਟੀ 'ਚ ਬਰੀਡ ਫੁੱਲ ਆ ਗਈ ਗਹਿਰੀ। ਇੱਥੋਂ ਦਿਖਾ ਦਿਓ ਆ, ਨਾੜਾਂ ਨੂੜਾਂ ਵੀ ਦਿਖਾ ਦੇ ਇਹਦੀ ਬਾਡੀ ਤੇ, ਤੇ ਆਰਡਰ ਉਡਰ ਵੀ ਦਿਖਾ ਦੇ।
ਬਰੀਕ ਬੰਨੇ ਦੇ ਜਮਾ।
ਆਰਡਰ ਵੀ ਚੰਗਾ, ਜਿਵੇਂ ਆਮਨਾ ਕਹਿੰਦਾ ਹੁੰਦਾ, ਕਹਿੰਦਾ ਚੁੰਡੀ ਇਹਦੇ ਜਿੱਥੋਂ ਮਰਜ਼ੀ ਭਰ ਲਾ ਡੱਲੇ ਵਾਲਾ, ਕਹਿੰਦਾ ਕੁਆਲਿਟੀ ਦੀਆਂ ਚੀਜ਼ਾਂ ਨੇ। ਇਹਦਾ ਰੰਗ ਰੂਪ ਵੀ ਦੱਸੂਗਾ। ਪੈਸੇ ਦੇ ਲਵਾਂਗੇ ਡੂਢ ਡੂਢ ਦੇ, ਮਾੜਾ ਮੋਟਾ ਕਰ ਦਾਂਗੇ ਕਿਹੜਾ ਨਾ। ਹਾਂ, ਮੰਡੀ ਤੇ ਤੂੰ ਮੈਨੂੰ ਲੱਗਦਾ ਵੀ ਅੜੂਗਾ ਕਿ ਇਸੇ ਘਰੀ ਵਿਕੂਗੀ। ਨੰਬਰ ਬੋਲ ਦੇ ਤੇਰਾ ਕਿੰਨਾ?
ਨੜਿਨਵੇਂ ਅਠਵੰਜਾ ਜੀ, ਨੜਿਨਵੇਂ ਇਕਾਹਠ, ਨੜਿਨਵੇਂ ਅਠਵੰਜਾ ਜੀ, ਨੜਿਨਵੇਂ ਇਕਾਹਠ।
ਹਾਂਜੀ, ਇੱਕ ਵਾਰੀ ਹੋਰ ਬੋਲ। ਹਾਂਜੀ, ਪਿੰਡ ਕਿੱਥੇ ਜਾ ਗਿਆ ਆਪਣਾ?
ਪਿੰਡ ਖੀਵਾ ਕਲਾਂ, ਜ਼ਿਲ੍ਹਾ ਭੀਖੀ ਦੇ ਨੇੜੇ ਹੈ ਜੀ ਆਪਣਾ।
ਮੂਸੇ ਵਾਲੇ ਦੇ ਜ਼ਿਲ੍ਹੇ ਚ ਆ ਗਿਆ।
ਹਾਂ, ਮੂਸੇ।
ਹਾਂ, ਉਹਨੂੰ ਤਾਂ ਸਾਰੀ ਦੁਨੀਆ ਹੀ ਜਾਣਦੀ ਆ। ਜੱਟ ਨੂੰ ਜੇ ਗੱਲਬਾਤ ਕਰ ਲਈਏ, ਮਾਨਸਾ ਜ਼ਿਲ੍ਹੇ ਚ ਆ ਗਿਆ ਪਿੰਡ ਬਾਈ ਦਾ।
ਹਾਂਜੀ ਹਾਂਜੀ ਹਾਂਜੀ।
ਸੰਪਰਕ ਬਾਈ ਨਾਲ ਕਰ ਲਿਓ ਤੇ ਕੁਆਲਿਟੀ ਕਬੂਲਟੀ ਬਾਈ ਦੀ ਝੋਟੀ ਦੀ ਕਿੱਦਾਂ ਦੀ ਲੱਗੀ ਉਹ ਵੀ ਯਾਰ ਕਮੈਂਟ ਕਰਕੇ ਦੱਸ ਦਿਓ। ਤੇ ਬਾਕੀ ਇੱਕ ਝੋਟੀ ਹੋਰ ਦਿਖਾਉਣੇ ਅੱਗੇ ਹਨਾ, ਐ ਤੇ ਵੀ ਮਾਰਦੇ ਕਰੀ ਨੀਲੀ ਰਾਵੀ ਤੇ, ਉਹ ਨੀਲੀ ਵਾਲੇ ਸ਼ਕੀਨ ਵੀ ਕਰਦੇ ਰਹਿੰਦੇ ਨੇ ਘੰਟੀਆਂ ਆਪਾਂ ਨੂੰ।
ਦੂਜੀ ਇੱਕ ਝੋਟੀ ਹੋਰ ਬਣੀ। ਹਾਂਜੀ ਹਾਂ,
ਤੋੜ ਦੇ ਬਾਈ ਐਨੂੰ, ਚਲਾ ਦੇ ਲੰਬੀ ਥੋੜੀ ਜਿਹੀ।
ਛੱਡ ਦਿਓ।
ਇਹ ਗ੍ਰੇਡਡ ਜੇ ਚ ਆ ਗਈ ਹੈ ਨਾ, ਅੱਖ ਅੱਖ ਨਹੀਂ ਆਉਂਦੀ ਨੀਲੀ ਚ ਨਾ।
ਹਾਂਜੀ,
ਸੂਆ ਕਿਹੜਾ ਇਹਦਾ? ਇਹਦਾ ਸੂਆ ਕਿਹੜਾ?
ਪਲੂਣ ਹੈ ਜੀ।
ਪਹਿਲਾ।
ਹਾਂਜੀ,
ਥਣ ਥੁਣ ਦੇ ਹਿਸਾਬ ਨਾਲ ਦੂਜਾ ਲੱਗਦਾ। ਕੁਆਲਿਟੀ ਕਬੂਲਟੀ ਇਹ ਚ ਵੀ ਚੰਗੀ ਆ ਤੇ ਕੱਦ ਵਿੱਡੇ ਦਾ ਆ ਗਿਆ ਨਾਰਮਲ, ਕਿਉਂਕਿ ਇਹਦਾ ਹਜੇ ਪਹਿਲਾ ਸੂਆ। ਜੇ ਗੱਲਬਾਤ ਕਰ ਲਈਏ, ਜਵਾਬ ਜਬੂਬ ਇਹਦੀਆਂ ਅੱਖਾਂ 'ਚ ਹੈਗੇ ਨੇ ਤੇ ਕੁਆਲਿਟੀ ਚੰਗੀ ਆ। ਐਂ ਗੇੜਾ ਹੋਰ ਕਢਾ ਦੇ ਕੇਰਾਂ ਇੱਥੇ ਜੇ ਰੋਕ ਲਾ ਕਢਾ ਕੇ। ਇਹ ਸੂਈ ਹੋਈ ਆ?
ਸੂਈ ਹੋਈ ਹੈ ਜੀ।
ਕੈ ਇੱਕ ਦਿਨਾਂ ਦੀ ਸੂਈ ਆ?
ਇਹ ਛੇ ਦਿਨ ਹੋ ਗਏ ਜੀ।
ਛੇ ਦਿਨ, ਛੇ ਦਿਨਾਂ ਦੀ ਸੂਈ। ਥੱਲੇ ਹੁਣ ਦੁੱਧ ਕਿੰਨਾ ਕਹੂਗਾ ਇਹਦੇ ਓਰੀਜਨਲ ਆ?
ਤੇਰਾਂ ਲੀਟਰ ਹੈ ਜੀ ਜਮਾ। ਹਾਂਜੀ।
ਗਿਆਰਾਂ ਵੀ ਹੋਵੇ, ਗਿਆਰਾਂ ਵੀ ਬਹੁਤ ਆ।
ਨਾ ਜੀ, ਤੇਰਾਂ ਡੱਬੇ ਮਾਰ ਕੇ ਦੇ ਦਾਂਗੇ ਜੀ ਆਪਾਂ ਘਰੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਇੱਕ ਤੀਹ ਹੈ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਲਵਾਂਗੇ।
ਹਾਂਜੀ
ਤੇਰੇ ਵਾਲੇ ਨੰਬਰ ਦੀ ਸੰਪਰਕ ਕਰਨੇ ਇਹਦੇ ਵਾਸਤੇ ਵੀ ਆ।
ਹਾਂਜੀ ਹਾਂਜੀ।
ਇਹਦਾ ਬਾਈ ਕਹਿੰਦਾ ਇੱਕ ਲੱਖ ਤੇ ਤੀਹ ਹਜ਼ਾਰ ਲਵਾਂਗੇ। ਇਹ ਆ ਗਈ ਨੀਲੀ ਰਾਵੀ ਚ ਪੈਂਦੀ ਆ ਝੋਟੀ, ਸੰਪਰਕ ਬਾਈ ਨਾਲ ਕਰ ਲਿਓ। ਤੇ ਆਜੋ ਅੱਗੇ ਲੈ ਕੇ ਚੱਲਦੇ ਆ। ਇੱਕ ਝੋਟੀ ਬਾਈ ਹੋਰੀ ਗਹਿਰੀ ਇੱਧਰ ਲਈ ਖੜੇ ਨੇ, ਇੱਧਰ ਵੀ ਚੱਲ ਓਏ। ਆਹ ਝੋਟੀ ਤੇ ਵੀ ਮਾਰਦੇ ਕੈਮਰਾ। ਇਹਦੀ ਡਿਟੇਲ ਕਿਹੜਾ ਦੱਸੂਗਾ? ਆ ਜਾ ਆ ਜਾ ਆ ਜਾ, ਉਰਲੇ ਬੰਨੇ ਆ ਜਾ, ਮਾੜਾ ਮੈਕ ਲਾ ਦਈਏ ਤੇਰੇ। ਕੁਆਲਿਟੀ ਕਬੂਲਟੀ ਦਿਖਾ ਦੇ, ਇਹਨੂੰ ਚਲਾ ਦੇ ਲੰਬੀ ਲੰਬੀ ਚਲਾ ਦੇ ਇੱਧਰ ਪਰਲੇ ਬੰਨੇ। ਸੂਆ ਕਿਹੜਾ ਇਹਦਾ?
ਦੂਸਰਾ ਬਾਈ ਜੀ।
ਸੂਆ ਦੂਸਰਾ।
ਹਾਂਜੀ, ਪਿੰਡ ਵੀਰਾ ਵਧੀਆ ਜੀ।
ਪਿੰਡ ਕਿਹੜਾ ਤੇਰਾ? ਪਿੰਡ ਤੇਰਾ ਮੈਨੂੰ ਪੰਜਾਬ ਤੋਂ ਬਾਹਰ ਲੱਗਦਾ ਬੋਲੀ ਦੇ ਹਿਸਾਬ ਨਾਲ।
ਹਾਂ, ਹਰਿਆਣੇ, ਹਰਿਆਣਾ, ਹਰਿਆਣਾ, ਹਰਿਆਣਾ ਵੀਰ।
ਹੈ ਹਰਿਆਣੇ ਚੋਂ ਆਇਆ?
ਹਾਂਜੀ ਹਾਂਜੀ।
ਹਰਿਆਣੇ ਜਿਹੜਾ ਘਰੀ ਮਾਲ ਉਹ ਵਿਕ ਜਾਂਦਾ ਯਾਰ, ਤੂੰ ਮੰਡੀ ਤੇ ਕਿਵੇਂ ਪਹੁੰਚ ਗਿਆ ਫਿਰ?
ਬਸ ਅੱਜ ਵਿਹਲੇ ਸੀ, ਵਿਹਲੇ ਸੀ।
ਹੈ ਤੈਂ ਆਖਿਆ ਪੰਜਾਬ ਵਾਲੀ ਮੰਡੀ ਲੁੱਟ ਲਈਏ ਵਿਹਲਿਆਂ 'ਚ।
ਨਾ ਨਾ, ਮੈਂ ਕਿਹਾ ਦੇ- ਦੇਖ ਕੇ ਆਉਣਾ ਕੀ ਰੇਟ ਚੱਲੀ ਜਾਂਦਾ, ਕੀ ਕੰਡੀਸ਼ਨ।
ਹੈ ਕੀ ਚੱਲਦਾ ਰੇਟ ਫਿਰ?
ਢਾਈ ਲੱਖ ਰੁਪਇਆ ਵੀਰ ਜੀ, ਢਾਈ ਲੱਖ ਰੁਪਇਆ ਬਾਈ ਜੀ ਦਾ।
ਹੈ ਨਾ ਕੁਆਲਿਟੀ ਤੇਰੀ ਝੋਟੀ ਚੰਗੀ ਆ, ਸਿੰਗ ਸੁੰਗ ਵੀ ਨਿੱਕਾ ਆ ਗਿਆ ਨਾ, ਕੱਚੀ ਆ ਜੇ ਹਨਾ, ਹਫਤਾ ਕੱਢਦੀ ਆ।
ਹਾਂਜੀ ਹਾਂਜੀ ਠਾ- ਹਾਂਜੀ, ਲਊਗੀ ਸੱਤ ਦਿਨ ਜੀ। ਹਾਂਜੀ ਹਾਂਜੀ।
ਕੀ ਰਿਕਾਰਡ ਜਾ ਰਿਹਾ ਇਹਦਾ ਦੁੱਧ ਦਾ?
ਇਹਦਾ ਅਠਾਰਾਂ ਲੀਟਰ ਬਾਈ ਜੀ।
ਅਠਾਰਾਂ ਲੀਟਰ
ਹਾਂਜੀ, ਮਿਣ ਕੇ ਦੇਵਾਂਗੇ ਅਠਾਰਾਂ ਲੀਟਰ ਪੂਰਾ ਜੀ।
ਪੂਰਾ। ਉਹ ਹਰਿਆਣੇ 'ਚ ਕਹਿੰਦੇ ਹਰੇਕ ਹੀ ਦੇ ਦਿੰਦੀ ਆ ਸਤਾਰਾਂ ਅਠਾਰਾਂ।
ਅਠਾਰਾਂ ਲੀਟਰ ਜਮਾ ਮਿਣ ਕੇ ਦੇਵਾਂਗੇ ਜੀ, ਢਾਈ ਲੱਖ ਰੁਪਇਆ ਰੇਟ ਆ।
ਪਿੰਡ ਕਿਹੜਾ ਦੱਸਿਆ?
ਪਿੰਡ ਬੀਰਾਬੱਦੀ, ਫਤਿਹਾਬਾਦ ਜ਼ਿਲ੍ਹੇ ਚ।
ਫਤਿਹਾਬਾਦ ਜ਼ਿਲ੍ਹੇ 'ਚ। ਆ ਤੇਰੇ ਪਿੰਡਾਂ ਕੋਲੋਂ ਆਇਆ ਅੱਜ ਮੈਂ, ਸੱਚ ਬੋਲੀ ਮੇਰਾ ਮੇਰੇ ਪੀਵੇ ਇਕੱਤੀ ਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਨਹੀਂ ਨਹੀਂ, ਇਹ ਦੇਵਾਂਗੇ ਢਾਈ ਦੀ। ਮਾਨ ਤਾਨ ਕਿੰਨਾ ਕੁ ਹੋ ਜੂ ਇਹ ਚੋਂ?
ਢਾਈ ਲੱਖ ਦੇ ਮਾਨ ਤਾਨ ਕਰ ਦਾਂਗੇ ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ।
ਹੈ ਡੇਢ ਡੇਢ ਦੀ ਨਹੀਂ ਦਿੰਦੇ, ਡੇਢ ਦੀ ਨਹੀਂ ਦਿੰਦੇ।
ਹਾਂਜੀ ਨਾ ਜੀ, ਇੱਕ ਸੱਠ ਲੱਗ ਗਿਆ ਦਾ ਜੀ।
ਅੱਛਾ, ਹੋਰ ਕੀ ਭਾਲਦਾ?
ਢਾਈ ਲੱਖ
ਕੱਚੀ ਕੱਚੀ ਆ, ਸਾਮੂਗਾ ਵੀ ਲਿਆ ਕੇ ਅਗਲਾ ਹੈ।
ਨਾ ਨਾ, ਇੱਕ ਸੱਠ ਲੱਗ ਗਿਆ ਜੀ।
ਇੱਕ ਸੱਠ ਬਾਈ ਕਹਿੰਦਾ ਮੰਡੀ 'ਚ ਤੇ ਲੱਗੀ ਜਾਂਦਾ, ਸੱਤਰ ਦੇ ਏੜ ਗੇੜ ਹੋ ਜੂ, ਪਚੱਤਰ ਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਕੱਚੀ ਕੁੱਚੀ ਉਹ ਸਾਮਣ ਸੂਮਣਗੇ ਵੀ ਲਿਆ ਕੇ ਹੈ ਦੋ ਤੋਂ ਬਾਰੇ।
ਨਹੀਂ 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 ਜੀ, ਦੋ ਤੋਂ ਉੱਤੇ ਦੇਵਾਂਗੇ ਜੀ, ਦੋ ਦੇ ਨੇੜੇ।
ਉਹ ਮਾਂ ਨਾ ਤੈਨੂੰ ਝੋਟੀ ਦੇ ਨਾ, ਤਾਂ ਪੈਸਿਆਂ ਦੀ ਡਬਾਈ ਕਰਦਾ ਵੀ ਇੰਨੇ ਦੀ ਵੇਚਾਂਗੇ।
ਹਾਂਜੀ ਅਠਾਰਾਂ, ਹਾਂਜੀ ਹਾਂਜੀ, ਅਠਾਰਾਂ ਲੀਟਰ ਦੁੱਧ ਆ ਬਾਈ ਜੀ ਜਮਾ।
ਠੀਕ ਹੈ ਗੱਲ। ਨੰਬਰ ਬੋਲ ਦੇ ਤੇਰਾ।
ਮੇਰਾ ਨੜਿਨਵੇਂ ਨੌ ਸੌ ਪੈਂਹਠ ਜੀ, ਤੇਰਾਂ ਇੱਕ ਸੌ ਇਕਤਾਲੀ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ।
ਨੜਿਨਵੇਂ ਨੌ ਸੌ ਪੈਂਹਠ ਤੇਰਾਂ ਇੱਕ ਸੌ ਇਕਤਾਲੀ ਜੀ।
ਲੈ ਬਾਕੀ ਸੱਜਣੋਂ ਅੱਗੇ ਲੈ ਕੇ ਚੱਲਦੇ ਆ mour mandi ਦੇ, ਕਿਉਂਕਿ ਨੰਬਰ ਸਕਰੀਨ ਤੇ ਇੰਨੇ ਚਲਾਏ ਨਹੀਂ ਜਾਣੇ, ਵੀਡੀਓ 'ਚ ਸੁਣ ਲਿਆ ਕਰੋ ਨੰਬਰ ਜਿਹੜੇ ਸੱਜਣ ਵਾਲੀ ਝੋਟੀ ਤੁਹਾਡੇ ਫਿੱਟ ਆਊਗੀ। ਇਹ ਝੋਟੀ ਹਰਿਆਣੇ ਦੀ ਦਿਖਾਈ ਆ ਤੇ ਬਾਕੀ ਅੱਗੇ ਲੈ ਕੇ ਚੱਲਦੇ ਆ, ਹੋਰ ਵੀ ਜਾਨਵਰ ਦਿਖਾਵਾਂਗੇ। ਲੈ ਇੱਕ ਝੋਟੀ ਸੱਜਣੋਂ ਹੋਰ ਲੱਗਿਆ ਤੁਹਾਨੂੰ ਟੌਪ ਕੁਆਲਿਟੀ ਦੀ ਦਿਖਾਉਣ। ਬਾਈ ਕਹਿੰਦਾ ਗਰਮੀ ਦਾ ਨਾ ਮੌਸਮ ਹੋਣ ਕਰਕੇ ਚਵਾਈ ਇਹਦੀ ਕਰਤੀ, ਕਹਿੰਦਾ ਖਾਲੀ ਊਂ ਬਾਡੀ ਦੇ ਨਾੜਾਂ ਨੂੜਾਂ ਵਾਲੀਆਂ ਨੇ, ਕੁਆਲਿਟੀ ਵਾਲੀ ਆ। ਇੱਥੋਂ ਦਿਖਾ ਦੇ ਸਮਾਰ ਕੇ, ਨਾਲੇ ਲਾ ਦੇ ਇਹਦੇ ਸੱਜਣਾ ਆਰਡਰ ਦੇ ਨੇੜੇ ਲੈ ਚੱਲ ਇਹਨੂੰ। ਅੱਚ ਵੀ ਕਰਦੀ ਆ ਮੰਡੀ ਕਰਕੇ ਨਾ, ਗਰਮੀ ਦਾ ਹੋ ਰਿਹਾ ਮਾਹੌਲ, ਗਰਮੀ ਦਾ, ਗਰਮੀ ਦੇ ਮਾਹੌਲ ਕਰਕੇ ਕਰਦੇ ਨੇ ਬਾਈ ਪਸ਼ੂ ਅੱਚ ਵੀ ਮਾੜੀ ਮੋਟੀ।
ਹਾਂ ਬਾਈ, ਵੀ ਲੱਗਦੀ ਆ ਕੱਟੀ।
ਸੂਆ ਕਿਹੜਾ ਦਾ?
ਸੂਆ ਬਾਈ ਤੀਜਾ ਤੀਜਾ ਸੂਈ ਤਾਂ ਇਹ ਹੋ ਗਿਆ ਅੱਜ ਅੱਠ ਨੌ ਦਿਨ,
ਸੂਆ ਤੀਜਾ। ਕਾਹ ਕਿੰਨੇ ਦਿਨਾਂ ਦੀ ਸੂਈ ਆ ਇਹ? ਨੌ ਦਿਨ।
ਨੌ ਦਿਨ ਹੋ ਗਏ ਬਾਈ।
ਕਿੰਨਾ ਕੁ ਦੁੱਧ ਦੀ ਹੁਣ ਇਹ ਥੱਲੇ ਤਿਆਰ?
ਦੁੱਧ ਯਾਰ ਚੌਦਾਂ ਕਿਲੋ ਸੀ ਬਾਈ।
ਚੌਦਾਂ।
ਹਾਂ, ਹੁਣ ਤਾਂ ਇਹ ਖਾਲੀ ਕਰਤੀ, ਥੋੜੀ ਕਹਾਣੀ ਛੱਡੀ ਆ ਬਸ ਡੋਕੇ ਜੇ।
ਕਿਵੇਂ ਖਾਲੀ ਜੀ ਕਿਵੇਂ ਲੱਗਦੀ ਆ? ਅਗਲੇ ਬੰਨੇ ਦਿਖਾ ਦੀ ਗਰੀ ਇੱਧਰ ਓਏ। ਅੱਛਾ, ਖਾਲੀ ਕਿਵੇਂ ਕਾਹ ਤੋਂ ਕਰਤੀ, ਵੇਚਦੀ ਕਿ ਕਿਵੇਂ ਸੀ?
ਵੇਚਤੀ ਵੇਚਤੀ ਬਾਈ।
ਅੱਛਾ, ਵੇਚ ਇਹਨੂੰ ਚੁੱਕਿਆ ਆਪਾਂ।
ਹੂੰ
ਕਿੰਨੇ ਦੀ ਵੇਚਤੀ ਇਹ? ਪੰਦਰਾਂ ਕਿਲੋ ਵਾਲੀ
ਇਹ ਵੇਚਤੀ ਬਾਈ ਇੱਕ ਬਾਈ ਦੀ।
ਇੱਕ ਲੱਖ ਤੇ ਬਾਈ ਹਜ਼ਾਰ ਦੀ। ਤੇ ਇੱਕ ਲੱਖ ਤੇ ਬਾਈ ਹਜ਼ਾਰ ਯਾਰ ਇਹ ਓਟ ਦੀ ਵੀ ਆ ਹਨਾ। ਕੇਰਾਂ ਹੋਰ ਤੋਰੇਂਗਾ ਇਹਨੂੰ ਲੰਬੀ ਐ ਨੂੰ ਤੋਰ ਦੇ ਖੋਲ ਕੇ।
ਲਾ ਲਾ
ਬੱਚਾ ਕੀ ਆ ਨਾਲ ਇਹਦੇ? ਬੱਚਾ ਕੀ ਸੀ ਨਾਲ ਇਹਦੇ ਭਾਈ?
ਬੱਚਾ ਕੱਟੀ ਆ ਬਾਈ, ਕੱਟੀ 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 ਹੈ ਕੱਟੀ।
ਕੱਟੀ। ਹਾਂ, ਇਹ ਤੁਹਾਨੂੰ ਮੈਂ ਵਿਕੀ ਹੋਈ ਝੋਟੀ ਦਿਖਾਉਣਾ ਇੱਕ। ਕੁਆਲਿਟੀ ਕਬੂਲਟੀ ਇਹਦੀ ਹੈਗੀ ਆ ਬਾਲੀ ਟੌਪ। ਇਹ ਖਾਲੀ ਬਾਈ ਕਹਿੰਦਾ ਅੱਧੀ ਕਰਤੀ, ਇਹ ਵੇਚਤੀ ਇੱਕ ਲੱਖ ਤੇ ਬਾਈ ਹਜ਼ਾਰ ਦੀ।
ਆਹਾ ਮੈਂ ਹੋਵੇ ਤੇਰੇ ਹੱਥ 'ਚ ਬਾਹਲੀ ਸੋਹਣੀ ਲੱਗੇ ਹੱਥੀ ਨੂੰ।
ਕੁਆਲਿਟੀ ਝੋਟੀ ਦੀ ਚੰਗੀ ਆ। ਤੇ ਨਾੜਾਂ ਨੂੜਾਂ ਜੇ ਗੱਲਬਾਤ ਕਰ ਲਈਏ ਬਾਡੀ ਤੇ ਬਾਲੀਆਂ ਨੇ ਇਹਦੇ, ਇੱਥੋਂ ਦਿਖਾ ਦੇ ਸਮਾਰ ਕੇ, ਇੱਥੋਂ ਲੰਬਾਈ ਲੰਬੂਈ ਦਿਖਾ ਦੇ ਇਹਦੀ। ਤੇ ਉਦਾਂ ਬਾਈ ਹੋਰੀ ਕੰਮ ਕਰਦੇ ਨੇ ਵਪਾਰ ਦਾ। ਨੰਬਰ ਬਾਈ ਦਾ ਸੱਜਣੋ ਮੈਂ ਤੁਹਾਨੂੰ ਲੈ ਕੇ ਦੇ ਦੂੰਗਾ। ਘਰੇ ਵੀ ਬਾਈ ਕੋਲੇ ਰੂਟੀਨ ਦੇ ਵਿੱਚ ਜੇ ਗੱਲਬਾਤ ਕਰ ਲਈਏ ਚੰਗੇ ਜਾਨਵਰ ਹੁੰਦੇ ਨੇ, ਘਰੇ ਵੀ ਰੱਖਦੇ ਆਪਾਂ ਰੂਟੀਨ 'ਚ।
ਹਾਂ ਬਾਈ, ਹੁੰਦੀਆਂ ਪੰਜ ਸੱਤ ਮੈਸਾਂ, ਪੰਜ ਪੰਜ ਸੱਤ ਕ ਲੈਨੇ ਯਾਰ, ਬਾਹਲਾ ਕੰਮ ਨਹੀਂ ਵਧਾਉਂਦੇ।
ਕਿੰਨੇ ਕੁ ਹੁੰਦੇ ਨੇ? ਠੀਕ ਆ ਗੱਲ। ਨੰਬਰ ਬੋਲਦੇ ਆਪਣਾ, ਘਰੋਂ ਕਿਸੇ ਸੱਜਣ ਨੇ ਕਈ ਵਾਰੀ ਲੈਣਾ ਹੁੰਦਾ।
ਚੁਰਾਨਵੇਂ ਇੱਕ ਸੌ ਪਚੱਤਰ ਬਵੰਜਾ ਛੇ ਸੌ ਸਤਵੰਜਾ, ਪਿੰਡ ਰਾਜਗੜ੍ਹ ਕੁੱਬੇ, ਮੌੜ ਤੋਂ ਛੇ ਕਿਲੋਮੀਟਰ ਪਰੇ ਹੈ।
ਪਿੰਡ ਕਿਹੜਾ ਆਪਣਾ? ਰਾਜਗੜ੍ਹ ਕੁੱਬੇ। ਪਿੰਡ ਆ ਗਿਆ ਰਾਜਗੜ੍ਹ ਕੁੱਬੇ ਤੇ ਮੌੜ ਤੋਂ ਆ ਗਿਆ ਛੇ ਕਿਲੋਮੀਟਰ ਪਰੇ। ਤੇ ਆਹ ਸੱਜਣ ਯਾਰ ਸਾਡਾ ਹੋ ਗਿਆ ਲੇਟ। ਕਿਵੇਂ ਆ ਹੈ ਵੇਚਦੀ ਆ ਤੈਂ?
ਹਾਂ ਮੈਂ
ਆਹ ਤੋੜ ਦੇ ਆ ਝੋਟੀ ਤੇਰੀ।
ਨਾਮ ਦੱਸ ਦੇ ਪਹਿਲਾਂ ਤੇਰਾ, ਪਿੰਡ ਕਿਹੜਾ?
ਬਲਕੌਰ ਸਿੰਘ ਆ ਵੀਰੇ, ਰਾਜਗੜ੍ਹ ਘੁੱਗੇ।
ਆ ਮੈਂ ਪਹਿਲਾਂ ਬਾਈ ਆਪਣਾ ਮਿੱਤਰ ਆ ਪੁਰਾਣਾ, ਜਦੋਂ ਮੰਡੀਆਂ ਤੇ ਰੂਟੀਨ ਚ ਆਉਂਦੇ ਤੇ ਬਾਈ ਦੇ ਵੀਡੀਓ ਬਣਾਉਂਦੇ ਹੁੰਦੇ ਤੇ ਤੇ ਆਹ ਝੋਟੀ ਤੋਰਦੀ ਖੋਲ ਕੇ ਹਨਾ।
ਚਾਹ ਪਾਣੀ ਦੱਸ ਪਹਿਲਾਂ। ਹਾਂ,
ਇਹ ਕਿਹੜੀ ਆਪਣੀ ਆ ਕਿ ਕਿਸੇ ਹੋਰ ਸੱਜਣ ਦੀ ਆ?
ਇਹ ਆਪਣੇ ਮਿੱਤਰ ਦੀ, ਆਪਣੀ ਨਹੀਂ, ਤੋੜ ਦਿੰਦੇ ਆ, ਕੋਈ ਚੱਕਰ ਨਹੀਂ।
ਅੱਛਾ ਠੀਕ ਆ ਗੱਲ। ਹਾਂ ਇਹਦੀ ਇਹਦੇ ਨਾਲੇ ਡਿਟੇਲ ਦੱਸਦੀ, ਮੰਡੀ ਦਾ ਆਈਡੀਆ ਆ ਜਾਊਗਾ ਆਪਣੇ ਦੇਖਣ ਵਾਲੇ ਸੱਜਣਾਂ ਨੂੰ, ਮੰਡੀ ਦੇ ਕੀ ਹਿਸਾਬ ਕਿਤਾਬ ਚੱਲਦਾ ਅੱਜ ਕੱਲ, ਮੰਡੀ ਦੀ ਡਿਮਾਂਡ ਰਹਿੰਦੀ ਆ।
ਠੀਕ ਹੈ ਵੀਰੇ,
ਉਹ ਝੋਟੀ ਤੇ ਮਾਰਦੇ ਕਹਿ ਕੈਮਰਾ ਓਏ, ਕੀ ਗੱਲਬਾਤ ਹੈ ਇਹਦੀ?
ਤਿੰਨ ਲੱਖ ਮੰਗਦੇ ਵੀਰੇ।
ਪੈਸੇ ਤਿੰਨ ਲੱਖ ਮੰਗਦਾ, ਬੱਚਾ ਮੈਂ ਕਹਿੰਦਾ ਦੋ ਦੰਦ, ਬੱਚਾ ਨਾਲ ਬੂਰਾ ਦੇ ਨਾ, ਵੱਡੀ ਵਾਲੀ ਆ ਦੋ ਦੰਦ ਦੇ ਹਿਸਾਬ ਨਾਲ।
ਦੋਗੀ ਆ, ਦੋਗੀ ਆ। ਹਾਂ, ਬੂਰਾ ਕਟਾ, ਦੋ ਦੰਦ ਬਈ, ਪੱਟ ਕੇ ਲੈ ਸਕਦਾ।
ਤੋਰੀ ਮਾਰੀ ਕਿ ਤੋਰੀ ਤੋਰੀ ਖੋਲ ਕੇ ਚਲਾਈ ਮੜੀ ਜੀ, ਚਲਾ ਦੇ ਚਲਾ ਦੇ, ਐ ਕੀ ਹੁੰਦਾ।
ਉਹ ਚਲਾਉਣ ਨੂੰ ਤਾਂ ਮੈਂ ਹੋਰ ਬੰਦਾ ਪਤਾ, ਮੇਰੀ ਫੋਟੋ ਆ ਜੂ।
ਉਹ ਫੋਟੋ ਤੇਰੀ ਫੇਰ ਵੀ ਲਿਆ ਦੂੰਗਾ।
ਉਹ ਮੇਰੀ ਫੋਟੋ ਨਹੀਂ ਲਿਆਉਣੀ ਓਏ, ਐਨੂੰ ਤੋੜ ਦੇ ਯਾਰ ਮਾੜਾ ਜਿਹਾ ਕਰ।
ਆਇਆ ਤੂੰ ਤੋਰ ਦੇ, ਬਾਈ ਦੀ ਫੋਟੋ ਲਵਾਉਣੀ ਆ ਮੂਰੇ ਮੈਂ, ਬਾਈ ਕਹਿੰਦਾ ਫੋਟੋ ਲਵਾ ਦੀ ਆਪਣੀ। ਉਹ ਉਰੇ ਨੂੰ ਆ ਜਾ, ਡਿਟੇਲ ਦੱਸ ਦੇ ਦੀ। ਦੰਦਾਂ 'ਚ ਹੈਗੀ ਆ ਦੋ ਦੰਦ, ਸੂਆ ਹੈਗੀ ਆ ਪਹਿਲਾ, ਸੂਈ ਕਿੰਨੇ ਦਿਨਾਂ ਦੀ ਆ?
ਹਫਤਾ ਹੋ ਗਿਆ ਵੀਰੇ।
ਇੱਕ ਹਫਤਾ। ਇਹ ਸੱਜਣੋ ਆ ਦੋ ਦੰਦ ਕੱਟੀ, ਬਾਈ ਕਹਿੰਦਾ ਚਾਹੇ ਮੂੰਹ ਪੱਟ ਕੇ ਲੈ ਜਾਣ, ਬਾਲੀ ਜ਼ਿਆਦੇ ਵੱਡੀ ਆ, ਨਜਾਇਜ਼ ਵੱਡੀ ਕਹਿ ਸਕਦੇ ਆ। ਦੋ ਦੰਦ ਦੇ ਹਿਸਾਬ ਨਾਲ ਇੱਥੋਂ ਕੱਦ ਕਾਠ ਦਾ ਆਈਡੀਆ ਕਰਾ ਦੇ, ਤੇ ਆਰਡਰ ਊਡਰ ਦਾ ਇਹਦਾ ਬਾਕਮਾਲ ਹੀ ਆ ਗਿਆ। ਇੱਥੋਂ ਦਿਖਾ ਗੈਰੀ ਸਮਾਰ ਕੇ ਓਏ, ਆਇਆ ਮੋੜ ਲਿਆ।
ਹੋਰ ਮਾਸਟਰਾ,
ਦੰਦਾਂ 'ਚ ਦੋ ਦੰਦ ਆ ਓਰੀਜਨਲ।
ਜਮਾ ਦੋ ਨਾਲ ਪੱਟ ਕੇ ਲਵੇ ਯਾਰ।
ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਹਫਤਾ ਹੋ ਗਿਆ ਵੀਰੇ।
ਬੱਚਾ ਬੂਰਾ ਇਹਦਾ ਕੀ ਆ?
ਬੂਰਾ ਕਟਾ ਬੋਲ।
ਬੁੱਲ ਆ ਗਿਆ ਨਾ। ਜੇ ਕੱਟੀ ਆ ਜਾਂਦੀ ਦਸ ਹਜ਼ਾਰ ਇਹਦਾ ਭਾਅ ਹੋਰ ਵੱਧ ਜਾਣ ਹੈ।
ਫਿਰ ਆਪਾਂ ਵੇਚ ਲੈਣੀ ਸੀ। ਇੱਕ ਸੂਆ ਘਰੇ ਰੱਖ ਦੇ, ਇੱਕ ਸੂਆ ਘਰੇ ਰੱਖ ਦੇ।
ਉਹ ਬਾਈ ਕਹਿੰਦਾ ਕੱਟੀ ਦੇ ਮਾਰੇ, ਕਹਿੰਦਾ ਇੱਕ ਸੂਆ ਇਹਨੂੰ ਆਪਾਂ ਘਰੀ ਰੱਖ ਲਾਂਦੇ ਫਿਰ, ਕੱਟੀ ਦੇ ਮਾਰੇ। ਗੱਲਬਾਤ ਚੰਗੀ ਆ।
ਤਿੰਨ ਲੱਖ ਮੰਗਦੇ ਆ, ਤਿੰਨ ਲੱਖ।
ਪੈਸੇ ਕਿੰਨੇ ਮੰਗਦੇ ਆ ਇਹਦੇ? ਤਿੰਨ ਲੱਖ। ਜ਼ਿਆਦੇ ਆ ਥੋੜਾ ਜਿਹਾ।
ਝੋਟੀ ਵੇ
ਉਰਾਂ ਜੇ ਆਇਆ ਐਂ ਐਂ ਕਾਹਤੋਂ ਕਰਦਾ? ਕਿੰਨੇ ਦੇ ਦਾਂਗੇ ਆਪਾਂ ਇਹ?
ਡੇਢ ਦੀ ਉਹਦੀ ਦੇ ਦਾਂਗੇ, ਢਾਈ ਦੀ।
ਉਹ ਡੇਢ ਸਹੀ ਨਿਕਲ ਗਿਆ,
ਡੇਢ ਤਾਂ ਬਾਰੇ ਕਾ ਇੱਕ ਸੱਤਰ ਸੱਤਰ ਵੀ ਲਾਈ ਆ।
ਜ਼ਿਆਦੇ ਘੱਟ ਆ।
ਹਾਂ,
ਆ ਡੇਢ ਤੋਂ ਤਾਂ ਯਾਰ ਇਹ ਝੋਟੀ ਮਹਿੰਗੀ ਆ ਹਨਾ, ਕੁਆਲਿਟੀ ਝੋਟੀ ਦੀ ਹੈਗੀ ਆ।
ਬਹੁਤ ਚੰਗਾ।
ਆ ਕੁਆਲਿਟੀ ਟੌਪ ਆ। ਇੱਧਰ ਬਾਈ ਤੇ ਵੀ ਮਾਰ ਰਹੇ ਕੈਮਰਾ ਓਏ, ਬਾਈ ਨੂੰ ਵੀ ਦਿਖਾਉਣਾ ਤੇ ਇੱਧਰ ਸੇਠ ਤੇ ਵੀ ਮਾਰਦੀ ਕੈਮਰਾ, ਉਹ ਬੈਠਾ ਝੋਟੀ ਦਾ ਮਾਲਕ।
ਡੇਢ ਹੀ ਕਿਹਾ ਮੈਂ ਤਾਂ ਭੈਣ ਚੋਦਾ।
ਹੋਰ ਸੇਠ ਕਿਵੇਂ ਆ? ਆਇਆ ਨੇੜੇ ਆਇਆ ਫਿਰ, ਉਰੇ ਆ ਕੇ ਸੁਣਾ ਗੱਲਬਾਤ ਕੋਈ। ਕੀ ਨਾਮ ਆ ਆਪਣਾ?
ਇਹ ਨਹੀਂ ਪੁੱਛ ਲਾ ਯਾਰ।
ਆਸਿਫ।
ਆਸਿਫ। ਤੈਂ ਲੈ ਲਈ ਆਸਿਫ ਝੋਟੀ ਇਹ ਹੈ?
ਇਹਨੂੰ ਤਾਂ ਵੇਚਦੇ ਜਾਂ ਇਹਨੂੰ
हाँ,
ਵਿੱਚ ਵਿਚਾਲੇ ਜਾ ਕੰਮ ਜੇ
ਭੈਣ ਦੀ ਫੁੱਦੀ ਦੇ ਨਾਲ ਇੱਕ ਨਹੀਂ ਵਿਕੀ।
बेचना नहीं,
ਹੈ,
ਓਏ
बेचने लाए।
ਵੇਚਣ ਵਾਸਤੇ ਲੈ ਕਿੱਥੋਂ ਆਇਆ
ਲੈਣੀ ਏ ਮੀਣੀ, ਲੈਣੀ ਏ? ਓ ਤੋਰ ਓਏ, ਓ
कुब्बा कुब्बा
ਹੈ?
ਮੀਣੀ ਬਾਹਰ ਕੱਢ,
कुब्बा कमालू।
ਅੱਛਾ ਉਹਦੇ ਉਹ ਕੁੱਬੇ ਉਹਦੇ ਨਾਲ ਆਇਆ।
ਮੀਣੀ ਬਾਹਰ ਕੱਢ ਦੇ, ਕੱਢ ਦੇ।
हम्म
ਹਾਂ ਉਹ ਮੈਂ ਉਰੇ ਆਇਆ, ਉਰੇ ਆਇਆ
ਆ ਲੈ ਆ ਲੈ ਮੇਰੀ ਤਾਜੀ ਜਮਾ।
ओ बलकारी
ਹਾਂ
ਆ ਬਾਈ ਨੂੰ ਬੁਲਾ ਕੇ ਉਹਦੇ ਨਾਲ ਵੀ ਕਰਾਉਣੇ ਗੱਲਬਾਤ ਆ। ਉਰੇ ਆ, ਆਇਆ ਆਇਆ। ਕਿੰਨੇ ਪੈਸੇ ਲਵਾਂਗੇ ਹੈ?
तीन लाख
ਤਿੰਨ ਲੱਖ ਪੂਰਾ,
पूरा।
ਹਾਂ, ਠੀਕ ਹੈ ਨਾ।
ਘੱਟ ਨਹੀਂ ਲੈਂਦਾ। ਕਹਿੰਦਾ ਤਿੰਨ ਲੱਖ ਲਊ ਹੈ।
ਹਾਂ ਹਾਂ,
ਇਹ ਬਾਈ ਡੂਢ ਕਹਿੰਦਾ
ਨਾ ਦੂਰ ਨਹੀਂ ਗਿਆ ਯਾਰ,
ਨਾ ਯਾਰ ਕਾਨੂੰਨ
ਹੈ।
ਐਵੇਂ ਮਾਰਿਆ ਦੂਰ ਦੇ ਟੋਕਰ ਨਹੀਂ ਦਿੰਦਾ ਕੋਈ ਇਹ
ਅਸੀਂ ਦੋ ਵੀ ਨਹੀਂ ਦਿੰਦੇ।
ਅੱਛਾ
ਜੀ।
ਹੋਰ ਨਾ ਸੱਤਰ ਪਵਾ ਦੀ ਮੇਰੇ।
ਕਿੰਨੇ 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 ਦੇਵਾਂਗੇ ਫਿਰ ਪੂਰੇ ਦੀ?
ਤਿੰਨ ਲੱਖ ਦੀ ਦੇਣੀ, ਦਸ ਕੱਟ ਦੇ ਦੇਣਾ।
ਪੰਜਾਹ ਘੱਟ ਨਹੀਂ ਦਿੰਦੇ ਤੈਨੂੰ ਚ ਹੈ?
ਨਹੀਂ ਦਿੰਦੇ, ਨਹੀਂ ਦਿੰਦੇ।
ਕਿਉਂ, ਕਿਵੇਂ ਕਰਾਂਗੇ ਫਿਰ?
ਲੈ ਤੇਰੀ ਪੰਜ ਦਸ ਹਜ਼ਾਰ ਘੱਟ।
ਕਿੰਨੇ ਕੁ ਘੱਟ ਦੇ ਦਾਂਗੇ ਹੈ?
ਦੋ ਲੱਖ ਦੇ ਦਾ ਸੀ ਗਾਹਕ ਆ ਯਾਰ।
ਆ ਦੋ ਲੱਖ ਵਾਲੇ ਗਾਹਕ ਆ ਖੜੇ ਨੇ, ਇਹਨਾਂ ਤੇ ਵੀ ਮਾਰਦੇ ਕੈਮਰਾ ਬਾਈ।
ਦੋ ਲੱਖ ਰੁਪਆ।
ਆ ਸੱਜਣ ਖੜੇ, ਦੰਦਾ ਨਹੀਂ ਦੋ ਦੀ।
ਦੋ ਲੱਖ ਦੀਆਂ ਹੁਣ ਧਾਰਾਂ ਮਰਵਾ ਦੇ।
ਨਾ
ਨਾ ਦਿੰਦਾ ਨਹੀਂ ਹੈਗਾ ਕਹਿੰਦਾ।
ਕਿੰਨੀ ਕੁ ਝਾਕ ਕਰਦਾ?
ਘਰ ਦੀ ਝੋਟੀ ਢਾਈ ਦੀ ਜਾ ਕਰ ਦੇਣੀ।
ਇਹਦਾ ਢਾਈ ਦੀ ਚਾਹ ਕਰਦਾ।
ਸੋਡੀ ਗੱਲ ਕਿੱਥੇ ਖੜੀ ਆ ਫਿਰ?
ਸਾਡੀ ਤਾਂ ਦੋ ਲੱਖ ਤੇ ਖੜੀ ਐ।
ਸਾਈ ਫੜ ਆ ਫੜ ਲੈ।
ਪਰ ਥੋੜੀ ਫਰਕ ਹੈ ਹੈ ਅੱਧੋ ਅੱਧ ਚ ਕਰ ਲੋ ਹੈ।
ਨਾ ਨਾ ਵੇਚਣੀ
ਓਏ ਦੰਦਾ ਸਾਈ
ਦੋ ਲੱਖ
ਉਹ ਮੈਂ ਮੈਂ ਵੇਚਦਾ, ਮੈਂ ਵੇਚ ਨਾ ਨਾ ਕਿਉਂ ਕਰੇ ਪੁੜ
ਤੂੰ ਲੈ ਲਾ, ਦੋ ਲੱਖ ਦੀ ਲੈ ਲਾ। ਓ ਪਾਲਾ ਓਰੇ ਦਾ, ਓਏ ਉਰੇ ਦਾ,
ਦੋ ਲੱਖ ਦੋ ਲੱਖ ਦੇ ਤਾਂ ਗਾਹਕ ਹੁਣ ਦੇ ਹੈਗੇ ਆ।
ਦੇ ਲਾਉੜੇ।
ਓਏ ਉਰੇ ਦਾ,
ਉਹ ਦੇਣੀ ਨਹੀਂ ਆਪਾਂ, ਢਾਈ ਤੋਂ ਘੱਟ ਨਹੀਂ ਦਿੰਦੇ,
ਓਏ ਉਰੇ ਉਰੇ।
ਢਾਈ ਤੋਂ ਘੱਟ ਵੇਚਣੀ ਨਹੀਂ ਵੀਰੇ ਆਪਾਂ।
ਭੱਜਾ ਭੱਜਾ ਆ ਬਾਈ, ਕਹਿੰਦਾ ਢਾਈ ਤੋਂ ਘੱਟ ਆਪਾਂ ਵੇਚਦਾ ਨਹੀਂ ਢਾਈ ਤੋਂ ਘੱਟ।
ਢਾਈ ਤੋਂ ਘੱਟ ਇੱਕ ਸੌ ਦਾ ਲੋਟ ਵੀ ਨਹੀਂ ਦਿੰਦਾ। ਦਿੰਦੀ ਆ ਦੋਂਦੀ, ਦੋ ਦਿੰਦੀ,
ਦੇਣੀ ਕਿੰਨੀ ਸਹੀ?
ਦੁੱਗੀ ਹੈ।
ਆ ਸੌਦਾ ਵੀ ਚਲਾ ਦੇਣਾ
ਢਾਈ ਤੋਂ ਸੌ ਦਾ ਲੋਟ ਵੀ ਨਹੀਂ ਕਰਦਾ।
ਦੋ ਕੱਟ ਵੀ ਟਾਈ ਕੀ ਨਹੀਂ ਦਿੰਦੇ।
ਕਹਿਰੀ ਸੌਦਾ।
ਯਾਰ ਦਸ ਉੱਤੇ ਹੋ ਗਈ।
ਨਾ ਨਾ ਬਾਈ,
ਚੱਲ ਦੋ ਦਾ ਠੀਕ ਆ, ਉਹ ਠੀਕ ਆ।
ਨਹੀਂ ਦਿੰਦੇ, ਨਹੀਂ ਦਿੰਦੇ।
ਓਏ ਹੋਰ ਲਾ ਦੇ ਬਾਈ, ਹੋਰ ਕੱਢ ਦੇ ਕਸਰ ਇਹਦੀ,
ਉਹ ਬਾਈ ਨਹੀਂ ਦਿੰਦੇ ਆਪਾਂ
ਕਾਸਰ ਦਾ ਕਰਤੀ ਹਜ਼ਾਰ ਨਹੀਂ, ਦੋ
ਹੋਰ ਕੱਢ ਦੇ,
ਟਾਈ ਕੀ ਦੇਂਗੇ, ਟਾਈ
ਹਜ਼ਾਰ ਨਹੀਂ ਕਹਿ, ਦਸ ਹਜ਼ਾਰ ਕਹਿਤਾ।
ਬਾਈ।
ਕੀ।
ਸਾਰੀ ਮੰਡੀ ਤੇ ਮੰਡੀ ਵਾਸਤੇ ਇਹਦੀ, ਸਾਰੀ ਮੰਡੀ
ਹੋਰ ਕੱਢ ਦੇ ਕਸਰ।
ਉਹਦਾ ਸਾਨੂੰ ਪਤਾ ਢਾਈ ਦੀ ਚਾਹ ਕਰਦੇ ਹੋ ਤੁਸੀਂ।
ਵਾਸਤੇ ਢਾਈ ਤੋਂ ਘੱਟ ਨਹੀਂ ਦਿੰਦੇ ਜਮਾ।
ਜ਼ਮੀਨ ਮੇੜ ਦੇ, ਢਾਈ ਦਾ ਛੱਡ ਦੇ ਖੜਾ।
ਘਰੇ ਰੱਖ ਲੂ ਪੰਜ ਚੌਦਾਂ ਕਿਲੋ ਬਾਹਲਾ ਦੁੱਗੀ ਥੱਲੇ।
ਨਾ ਨਾ, ਟਾਈ ਸੇ ਕੱਟ ਦਿੰਦੇ।
ਓਏ ਬੌਲਾ ਤਾਂ ਹੈਗਾ, ਹੁਣ ਇਹ ਵੀ ਕਿਸੇ ਗੱਲ ਤੋਂ ਲਾਉਂਦੇ ਨੇ ਪੈਸੇ।
ਮੂੰਹੋਂ ਦੁੱਗੀ ਐ, ਕੱਟੀ ਵੀ ਦੇਖ ਜਾਂਦੀ ਆ ਕਿਸੇ ਦੇ, ਜਾਂਦੀ ਵੀ ਨਹੀਂ ਇਹੋ ਜਿਹੀ ਕਿਸੇ ਦੇ।
ਦੋ ਦਸ ਫਿਰ ਲਾਉਂਦਾ ਵੀ ਕੌਣ ਆ? ਦੋ ਦਸ ਦੋ ਦੰਦ ਤੇ ਲਾਉਂਦਾ ਵੀ ਕੌਣ?
ਜੇ ਜਾਂਦੀ ਨਹੀਂ ਦੋ ਲੱਖ ਮੰਡੀ 'ਚ ਲੱਗਦਾ ਵੀ ਹੈ ਨਹੀਂ ਕਿਸੇ
ਹਾਂ,
ਉਹ ਲੱਗਦਾ ਵੀਰੇ, ਲੱਗਦਾ
ਦਾ।
ਦੋ ਦਸ ਹੀ ਲਾਤਾ ਬਾਈ ਨੇ।
ਕਿੰਨੇ ਦੀ ਹੈ?
ਨਾ।
ਕਿੰਨੇ ਦੀ?
ਹੋਰ ਹੋਰ ਨਵੇੜ ਕੰਮ
ਢਾਈ ਦੀ,
ਕਿੰਨੇ ਦੀ?
ਆ ਨੇ।
ਢਾਈ ਤੋਂ ਘੱਟ ਨਹੀਂ ਜਮਾ ਲਖੀਰ ਆ ਬਾਈ, ਜਮਾ ਇੱਟ ਤੇ ਲਊਂਗਾ।
ਲਖੀਰ ਲਖੀਰ ਕੱਢੀ ਖੜਾ, ਲਖੀਰ ਕੱਢ ਕੇ ਸੌਦਾ ਹੁੰਦਾ।
ਜਾਂ ਦੋ ਦਸ ਤੋਂ ਛੋੜ ਨਾ ਕਰੀ ਜਾਂ ਕਰਦੇ
ਨਾ ਨਾ
ਨਾ ਨਾ ਨਾ
ਰੱਬ।
ਪੂਰੇ ਰੱਖ ਲੈ, ਹੋਰ
ਨਾ, ਟਾਈ ਦਿੰਦੇ ਨਹੀਂ,
ਬਸ ਬਹੁਤ ਨਾ, ਵੇਚਣੀ ਨਹੀਂ
ਕਿੰਨੀ ਕਸਰ ਹੈ?
ਟਾਈ ਕੀ ਦੇਂਗੇ।
ਵੇਚ ਦੇ,
ਢਾਈ ਦੀ।
ਦਲਾਲ ਨਹੀਂ ਫਲਾਲ ਨਹੀਂ, ਇਹ ਚ ਕਿਹੜਾ
ਆ ਮੇਰਾ ਗਾਹਕ ਆ, ਮੇਰਾ ਗਾਹਕ ਕਹਿੰਦਾ
ਸਿੱਧਾ ਸੌਦਾ
ਸਿੱਧਾ ਸੌਦਾ।
ਮੈਂ ਘਰੇ ਲੈ ਜੂ, ਘਰੇ ਲੈ ਜੂ ਮੈਂ।
ਹੈ। ਆ ਗਾਹਕ
ਲੈ ਜੇ ਘਰੇ ਫਿਰ ਲਿਆ ਕਰ।
ਮੇਰਾ ਆਪਦਾ ਗਾਹਕ ਆ ਮਿਲਟਰ ਆ ਇਹ।
ਅੱਛਾ, ਆ ਭਾਈਆਂ ਨੂੰ ਦੇ ਦੇਗਾ ਫਿਰ, ਇਹ ਕੀ ਦੁਸ਼ਮਣ ਨੇ ਤੇਰੇ?
ਹਾਂ, ਇਹ ਫਿਰ ਅਗਲਾ ਅਗਲਾ ਕਹਿੰਦਾ ਮੈਂ ਢਾਈ ਦੀ ਤੇਰੀ ਵਿਕਦੀ ਆ।
ਨਾ ਆ ਆ ਤੇਰੇ ਦੁਸ਼ਮਣ ਨੇ, ਆ ਤੇਰੇ ਦੁਸ਼ਮਣ ਨੇ ਦੋਨੇ ਨਾ।
ਜਾਂ ਪੰਦਰਾਂ ਦੀ ਹੁੰਦੀ ਹੈ ਯਾਰ, ਪੰਦਰਾਂ ਦੀ, ਪੰਦਰਾਂ ਦੀ।
ਨਹੀਂ ਦਿੰਦੇ, ਨਹੀਂ ਦਿੰਦੇ।
ਉਹ ਠੀਕ ਹੈ,
ਮੇਰੀ ਗੱਲ ਸੁਣ, ਜਦੋਂ ਇਹ ਕਹਿੰਦਾ ਇਹ ਤੇਰੀ ਢਾਈ ਤੋਂ ਵੱਧ ਵੀ ਕਿਤੇ ਵੇਚਣੀ ਨਹੀਂ, ਢਾਈ ਦਾ ਮੈਂ ਆਪੇ ਲੈ ਜੂ।
ਉਹ ਪੰਦਰਾਂ ਲੱਗ ਰਹੇ ਨੇ ਦੇਣਾ, ਹੋਰ ਹੋਰ ਕੱਢਦੇ ਨੇ ਕਸਰ ਬੋਲ
ਉਹ ਦੇਣੀ ਦੇਣੀ ਮੈਂ ਨਹੀਂ ਦੇਣੀ,
ਨਾ ਨਾ,
ਹੈ
ਦੇਣੀ ਨਹੀਂ।
ਆਪਾਂ ਤੀਰੀ ਵੀ ਨਹੀਂ ਦਿੰਦੇ ਬਾਈ, ਤੀਰੀ
ਹੈ
ਨਹੀਂ ਦਿੰਦੇ।
ਤੀਰੀ ਵੀ ਨਹੀਂ ਦਿੰਦੇ, ਤੀਰੀ ਵੀ ਨਹੀਂ ਵੇਖਦੇ।
ਤੀਹ ਅਸੀਂ ਦਿੰਦੇ ਨਹੀਂ ਹੈਗੇ, ਦੋ ਦਸ ਦੇ ਗਾਹਕ ਅਸੀਂ।
ਪੰਦਰਾਂ ਲਾਤਾ ਬਾਈ ਨੇ, ਹੋਰ ਦੱਸ
ਉਹ ਤੂੰ ਤਾਂ ਵੀਹ ਦੀ ਦੇਂਗਾ, ਵੀਹ ਦੀ ਦੇਂਗਾ ਤੂੰ।
ਉਹ ਦੂਜੇ ਸੂਏ ਚਾਰ ਲੱਖ ਦੀ ਝੋਟੀ ਆ।
ਹੋਰ ਕਿੰਨੇ ਦੇਵੇਂਗਾ? ਦੂਜਾ ਸੂਆ ਕਿਹਨੇ ਦੇਖਿਆ? ਕੀ ਪਤਾ ਆਪਾਂ ਕੱਲ ਨੂੰ
ਉਹ ਰਹਿਣ ਤੋਂ
ਆਪ ਭੈਣ ਚੋਦਾ
ਮਰ ਜਾਈਏ।
ਲੱਗੇ ਰੱਬਦੇ ਸਾਰੇ।
ਰੱਬ ਦੇ ਸਾਰੇ ਐਂ ਤਾਂ ਆਪਣਾ
ਸੂਵੇ ਨਾ ਸੂਵੇ ਦੂਜੇ ਸੂਵੇ।
ਨਾ ਸੂਗੀ ਤਾਂ
ਕੀ ਪਤਾ।
ਲੈ ਦੇ ਦੇ ਭਾਈ।
ਹੈਗੀ।
ਬਸ ਨਾ ਵੇਚਣੇ
ਹੋਰ
ਉਹ ਦੱਸ ਦੇ ਫਿਰ, ਐ ਮੁੱਖ ਕਾ ਤੋਂ ਮੋੜਦਾ?
ਭਾਈ, ਟਾਈ ਕੀ ਦੇਂਗੇ, ਗੱਲ ਮੁਕਾ ਦੀ।
ਹੈਂ
ਟਾਈ ਸੇ ਕੱਟਣੀ ਦਿੰਦੇ।
ਓਏ ਨਾ ਬਾਈ, ਤੂੰ ਧੱਕਾ ਨਾ ਕਰ, ਸਾਡੇ ਬੰਦੇ ਸੌਦਾ ਕਰਦੇ ਨੇ।
ਦੇ ਦੇ ਭਾਈ, ਮੁੱਛਾਂ ਨੂੰ ਵੱਢ ਦੇ ਜਾਂਦੇ ਤਾਂ।
ਕਿੰਨੇ ਦੇਵੇਂਗਾ?
ਵੀ ਕੋ ਜਾਗੀ ਨਹੀਂ ਤਾਂ ਉੱਥੇ ਜਾਓ ਫਿਰ
ਇਹ ਦਾਣੇ ਤੇ ਆ ਬਾਈ, ਦਾਣੇ ਤੇ ਆ ਗਿਆ, ਦੰਦਾ ਨਹੀਂ। ਕਿਉਂ ਮੰਨਦਾ ਨਹੀਂ ਮਨ ਹੈ?
ਨਾ
ਲੈ ਵੀਡੀਓ 'ਚ ਹੀ ਲਵਾਦਾ ਬਾਈ ਚੱਲਦੀ ਚ ਦੋ ਲੱਖ ਪੰਦਰਾਂ ਹਜ਼ਾਰ ਝੋਟੀ ਤੇ ਬਾਈ ਕਹਿੰਦਾ ਦੋ ਪੰਦਰਾਂ ਦੀ ਵੀ ਨਹੀਂ ਦੇਣੀ। ਓਏ ਹੋਰ ਕੱਢਣੀ ਆ ਕਸਰ ਥੋੜੀ ਹੈ?
ਨਾ ਨਾ ਬਾਈ ਦੇਣੇ ਆਪਾਂ ਤੀਰੀ ਵੀ ਨਹੀਂ ਦਿੰਦੇ ਯਾਰ।
ਕੱਢ ਦੇਣਾ ਹੈ?
ਨਾ ਘਰੇ ਰੱਖ। ਅਸਲ ਮੈਂ ਢਿੱਡ ਇੱਕ ਸੂਆ ਚੋਕੇ ਰਾਜੀ ਮੈਂ ਢਿੱਡ ਨਾ
ਬੋਲ, ਉਹ ਵੀਹ ਦੀ ਵੇਚ ਲੈ ਬੋਲ। ਮੈਂ ਪੁੱਛਿਆ ਵੀ ਨਹੀਂ ਬਾਈਆਂ ਨੂੰ, ਵੀਹ ਦੀ ਵੇਚ ਲੈ ਬੋਲ, ਨਿਬੇੜ ਕੰਮ।
ਤੇ ਦੋਨਾਂ ਦਾ ਸਲਿੱਕ ਸੂਆ ਚੋ ਕੇ ਰਾਜੀ।
ਮੋੜਦੇ ਨਹੀਂ ਆਮਰੀ ਉਹ। ਅੱਛਾ, ਮੰਡੀ ਦੇ ਪ੍ਰਦਰਸ਼ਨੀ ਵਾਸਤੇ ਲੈ ਕੇ ਆਏ।
ਹਾਂ, ਵਾਹ, ਪ੍ਰਦਰਸ਼ਨੀ ਦਿਖਾਉਣੀ ਵੀ ਹੈਗਾ ਕਿਸੇ ਕੋਲੇ ਬੱਚੇ।
ਦੋ ਵੀਹ ਵੀ ਲਵਾਤਾ ਬਾਈ ਨੂੰ ਯਾਰ, ਦੋ ਵੀਹ ਦੀ ਵੀ ਬਾਈ ਨੇ ਦਿੱਤੀ ਨਹੀਂ ਝੋਟੀ, ਆਪਾਂ ਨੇ ਸਾਹਮਣੇ ਲਵਾਤਾ ਵੀਡੀਓ ਜੀ। ਹੋਰ ਫਿਰ ਹੋਰ ਕਸਰ ਕੱਢਣੀ ਆ?
ਨਾ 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 ਮਹਾ ਛੋੜ ਛੋੜ ਵੀ ਉੱਤੇ ਕਰੂੰ ਯਾਰ, ਮੇਰੀ ਜਿੱਦ ਅੱਜ ਚਾਲੀ ਵਾਲੇ ਵੀ ਮੋੜ ਤੇ ਨਾ, ਚਾਲੀ ਵਾਲੇ ਵੀ ਮੋੜ ਤੇ
ਹੈ ਉਹ ਖੜੇ ਨੇ ਬੰਦੇ ਹੈ। ਅੱਛਾ, ਇਹ ਤੂੰ ਘੱਟ ਨਹੀਂ ਦਿੰਦਾ ਢਾਈ ਤੋਂ ਆ। ਬਾਈ ਕਹਿੰਦਾ ਢਾਈ ਤੋਂ ਘੱਟ ਨਹੀਂ ਦਿੰਦਾ। ਗਹਿਰੀ ਝੋਟੀ ਦਿਖਾ ਦੇ ਇੱਕ ਵਾਰੀ ਕੇਰਾਂ ਹੋਰ, ਝੋਟੀ ਦੇ ਇੱਕ ਵਾਰੀ ਹੋਰ ਮਾਰਦੇ ਕੈਮਰਾ। ਇਹ ਬਾਈ ਕਹਿੰਦਾ ਦੋ ਲੱਖ ਦੋ ਲੱਖ ਤੀਹ ਹਜ਼ਾਰ ਦੀ ਵੀ ਆਪਾਂ ਨੇ ਕਹਿੰਦਾ ਇਹ ਝੋਟੀ ਦੇਣੀ ਨਹੀਂ, ਦੰਦਾਂ 'ਚ ਹੈਗੀ ਆ ਦੋ ਦੰਦ ਤੇ ਮੰਡੀ ਦਾ ਝੋਟੀ ਹੈਗੀ ਆ।
ਨਾ ਹੋਏ ਆ ਹੋਈ ਨਹੀਂ ਹੋ ਗਈ ਦੂਜੀ ਬਾਨਵੇਂ ਦੀ ਦੂਜੀ ਚੁਰਾਨਵੇਂ ਇੱਕ ਪਝੱਤਰ ਵੀਰੇ, ਬਵੰਜਾ ਛੇ ਸਤਵੰਜਾ, ਚੁਰਾਨਵੇਂ ਇੱਕ ਪਝੱਤਰ ਬਵੰਜਾ ਛੇ ਸਤਵੰਜਾ।
ਜੇ ਗੱਲਬਾਤ ਕਰ ਲਈਏ ਸੱਜਣੋ ਸ਼ਿੰਗਾਰ। ਤੇਰਾ ਨੰਬਰ ਬੋਲ ਦੇ ਚੰਗਾ। ਹਾਂਜੀ, ਇੱਕ ਵਾਰੀ ਹੋਰ ਬੋਲ ਦੇ। ਹਾਂਜੀ, ਆ ਨੰਬਰ ਬਾਈ ਨੇ ਸੱਜਣੋ ਬੋਲਤਾ। ਬਾਕੀ ਜਿਹੜਾ ਸੱਜਣ ਫਿਰ ਹੋਇਆ ਦੋ ਤੀਹ ਪੈਂਤੀ ਦੇ ਏੜ ਗੇੜ ਬਾਈ ਕਹਿੰਦਾ ਚਾਲੀ ਦੇ ਏੜ ਗੇੜ ਦੇ ਦਾਂਗੇ, ਇੱਛਕ ਹੋਇਆ ਦੋ ਦੰਦ ਕੱਟੀ ਆ, ਫੋਨ ਬਾਈ ਨੂੰ ਮਿਲਿਆ ਲਿਓ। ਤੇ ਬਾਕੀ ਜਿੱਦੀਆਂ ਕਿ ਆਪਾਂ ਨੇ ਪਸ਼ੂ ਦਿਖਾਏ ਨੇ mour mandi 'ਚ, ਸਾਰਿਆਂ ਤੋਂ ਟੌਪਰ ਝੋਟੀ ਆ। ਤੇ ਬਾਕੀ ਕੋਸ਼ਿਸ਼ ਕਰਾਂਗੇ ਇੱਕ ਅੱਧਾ ਜਾਨਵਰ ਹੋਰ ਦਿਖਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਬਲੌਗ ਬੰਦ।
ਉਹ ਬਸ ਕਰੋ।
ਮੈਂ ਖੜਾ ਮਿੰਟ ਦਾ।
ਤੇ ਬਾਕੀ ਝੋਟੀ ਯਾਰ ਬਾਈ ਦੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਮੱਝਾਂ ਗਾਵਾਂ ਤੁਹਾਨੂੰ ਪਤਾ ਵੀਡੀਓ ਦੇ ਵਿੱਚ ਆਪਾਂ ਅਕਸਰ ਦਿਖਾ ਦਿੰਦੇ ਹੁੰਦੇ ਆ ਮੰਡੀਆਂ ਤੋਂ। ਤੇ ਜਿਹੜੇ ਕਈ ਸੱਜਣ ਜਿਵੇਂ ਆਪਾਂ ਗੱਲਬਾਤ ਕਰ ਲਈਏ ਬਾਹਰ ਵਾਲੇ ਆ ਕੇ ਨਾ ਮਈਆਂ ਖਰੀਦਦੇ ਆ, ਕਈ ਵਾਰੀ ਟਰਾਂਸਪੋਰਟ ਦੀ ਦਿੱਕਤ ਆ ਜਾਂਦੀ ਹੈ ਨਾ, ਉਹ ਸੱਜਣ ਕਹਿੰਦੇ ਯਾਰ ਆਪਾਂ ਦੂਰ ਕਰ ਦਿਆਂਗੇ। ਅੱਠ ਤੋਂ ਦਸ ਮਈਆਂ ਵਾਲੀਆਂ ਵੱਡੀਆਂ ਟਰਾਂਸਪੋਰਟ ਗੱਡੀਆਂ ਨੇ ਬਾਈ ਹੋਰਾਂ ਕੋਲੇ। ਤੇ ਆਪਾਂ ਬੈਠੇ ਆ mour mandi, ਹਰੇਕ ਮੰਡੀ 'ਚ ਹੀ ਹੁੰਦੇ ਆ ਬਾਈ ਆਪਾਂ ਹੈਂ?
ਹਾਂਜੀ ਹਾਂ ਬਾਈ।
ਨਾਮ ਦੱਸ ਦਿਓ ਆਪਣਾ।
ਨਾਮ ਨੀਰਜ ਕੁਮਾਰ ਆ ਬਾਈ, ਪ੍ਰਧਾਨ ਦਾ ਨਾਮ ਆਪਣੇ ਅ, ਜਗ- ਅ, ਜਗਤਾਰ ਸਿੰਘ ਆ।
ਜਗਤਾਰ ਸਿੰਘ।
ਜਗਤਾਰ ਸਿੰਘ ਜੀ।
ਹਾਂਜੀ।
ਕਿੰਨੀਆਂ ਗੱਡੀਆਂ ਨੇ ਆਪਣੀ ਯੂਨੀਅਨ 'ਚ ਜਿੰਨ- ਜਿੰਨੀਆਂ ਆਪਾਂ
ਆਪਣੇ ਕੋਲ ਚਾਲੀ ਗੱਡੀਆਂ ਜੀ।
ਚਾਲੀ ਗੱਡੀਆਂ,
ਤਕਰੀਬਨ ਜੇ ਗੱਲ ਕਰ ਲਈਏ ਮੰਡੀ 'ਚ ਲੈ ਕੇ ਆਉਂਦੇ ਆ?
ਚਾਲੀ ਗੱਡੀਆਂ, ਚਾਲੀ।
ਹਾਂ, ਚਾਲੀ ਗੱਡੀਆਂ ਜੀ ਆਪਣੇ ਕੋਲੇ। ਆਪਣੇ ਕੋਲੇ ਆਲ ਇੰਡੀਆ ਵਾਸਤੇ ਮੱਝਾਂ ਵਾਸਤੇ ਗੱਡੀਆਂ ਮਿਲਦੀਆਂ ਉਰੇ।
ਚਾਲੀ ਟੋਟਲ ਆਲ ਇੰਡੀਆ ਕਰਦਾ ਨਸ਼ੇ।
ਯੂਪੀ, ਮਹਾਰਾਸ਼ਟਰ, ਐਮਪੀ।
ਹਾਂਜੀ, ਆਲ ਇੰਡੀਆ ਵਾਸਤੇ।
ਹਾਂ
ਅੱਛਾ, ਜਿਵੇਂ ਆਪਾਂ ਨੂੰ ਉਰੋਂ ਮਈਆਂ ਲੱਦ ਆਉਂਦੇ ਆ ਬਾਈ, ਜੁੰਬਰ ਤੇ ਛੱਡ ਕੇ ਆਉਂਦਾ ਬੰਦਾ ਆਪਣਾ?
ਹਾਂਜੀ ਹਾਂ, ਜ਼ਿੰਮੇਵਾਰੀ।
ਠੀਕ ਹੈ ਜੀ, ਵੀ ਟੋ ਯੂਨੀਅਨ ਵਾਲੇ ਜ਼ਿੰਮੇਵਾਰੀ ਲੈਂਦੇ ਨੇ। ਅੱਠ ਤੋਂ ਦਸ ਮਈਆਂ ਵਾਲਾ ਆਪਣੇ ਕੋਲ ਟਰਾਂਸਪੋਰਟ ਆ।
ਹਾਂਜੀ ਬਾਈ।
ਹਾਂ ਹਾਂ।
ਹਾਂ, ਛੋਟੀ ਤਾਂ ਨਹੀਂ ਹੈਗੀ?
ਨਾ
ਇੱਕ ਦੋ ਵਾਲੀ।
ਛੋਟੇ ਨੇ ਬਾਈ।
ਨਾ ਨਾ, ਇੱਕ ਦੋ।
ਇੱਕ ਦੋ ਵਾਲੇ ਆਪਣੇ ਹੋਰ ਯੂਨੀਅਨ ਹੈਗੀਆਂ ਬਾਈ ਆਸੇ ਪਾਸੇ ਹੈਗੀਆਂ ਨੇ।
ਠੀਕ ਆ ਗੱਲ। ਹਾਂ, ਇਹ
ਅੱਠ ਸੱਤ ਨੌ ਦਸ।
ਵੀ ਕੋਈ ਦਿੱਕਤ ਨਹੀਂ ਆਉਣ ਦਿੰਦੇ ਕਿਸੇ ਗੱਲ ਦੀ।
ਠੀਕ ਹੈ ਗੱਲ। ਜਿਵੇਂ ਯਾਰ ਆਪਾਂ ਗੱਲਬਾਤ ਕਰ ਲਈਏ, ਕਈ ਸੱਜਣ ਐਮਪੀ ਮਹਾਰਾਸ਼ਟਰ ਯੂਪੀ ਵਾਲੇ ਫੋਨ ਕਰ ਲੈਂਦੇ ਆ ਵੀ ਟਰਾਂਸਪੋਰਟ ਦਾ ਕੀ ਸੀਨ ਆ, ਉਹ ਵੀ ਅੱਜ ਤੁਹਾਡੀ ਆਪਾਂ ਗੱਲਬਾਤ ਬਾਈ ਹੋਰਾਂ ਨਾਲ ਕਰਾਤੀ ਵੀ ਮੰਡੀ 'ਚੋਂ ਟਰਾਂਸਪੋਰਟ ਦਾ ਸੀਨ ਵੀ ਸਾਰਾ ਹੋ ਜਾਂਦਾ।
ਹਾਂ ਹਾਂ ਹਾਂ।
ਤੁਸੀਂ ਬੇਫਿਕਰ ਹੋ ਕੇ ਯਾਰ ਚਾਹੇ ਰੇਲ ਚੜ੍ਹ ਕੇ ਮੰਡੀ 'ਚ ਪਹੁੰਚ ਜਾਓ ਹਨਾ ਬਾਈ, ਇੱਕ ਵਾਰੀ।
ਹਾਂਜੀ ਹਾਂ ਬਾਈ।
ਹਾਂ, ਇੱਕ ਵਾਰੀ ਮੰਡੀ 'ਚ ਪਹੁੰਚ ਕੇ ਤੁਸੀਂ ਉਰੋਂ ਮਾਲ ਖਰੀਦ ਲਓ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਇਹਨਾਂ ਕੋਲੇ ਟਰਾਂਸਪੋਰਟ ਦਾ ਸਾਰਾ ਸਿਸਟਮ ਆ ਤੇ ਜਿੱਥੇ ਤੱਕ ਵੀ ਆਦਰ ਸਟੇਟ ਤੱਕ ਵੀ ਬਾਈ ਹੋਰੀ ਅੱਠ ਤੋਂ ਦਸ ਮਈਆਂ ਵਾਲੀ ਟਰਾਂਸਪੋਰਟ ਆ ਨਾ ਬਾਈ।
ਆਲ ਇੰਡੀਆ 'ਚ ਬਾਈ ਜਿੱਥੇ ਮਰਜ਼ੀ।
ਹਰ ਇੱਕ ਤਰ੍ਹਾਂ ਦੀ ਸਹੂਲਤ ਹੈ।
ਹਾਂਜੀ, ਆਲ ਇੰਡੀਆ ਜਿੱਥੇ ਮਰਜ਼ੀ।
ਤੇ ਨਾਲ ਜਾ ਕੇ ਆਪਾਂ ਕਹਿ ਲਈਏ ਵੀ ਆਪਣਾ ਬੰਦਾ ਜ਼ਿੰਮੇਵਾਰੀ ਨਾਲ ਮਾਲ ਛੱਡ ਕੇ ਆਉਂਦਾ।
ਹਾਂਜੀ ਹਾਂ।
ਨੰਬਰ ਬੋਲ ਦਿਓ ਆਪਣਾ,
ਫੋਨ ਨੰਬਰ
ਬੋਲਦੇ ਕਾਲੇ ਦਾ
ਜਿਹੜਾ ਮਰਜ਼ੀ ਇੱਕ ਨੰਬਰ ਬੋਲ ਦੇ।
ਚੁਰਾਨਵੇਂ ਇੱਕ ਸੌ ਤਿਹੱਤਰ ਜੀ,
ਹਾਂਜੀ, ਅੱਗੇ ਕਿੰਨਾ?
ਛਿਆਲੀ ਜ਼ੀਰੋ ਛਿਆਸੀ ਨਾ।
ਆ ਨਹੀਂ, ਇਹਦੇ ਤੇ ਮਾਰ ਦੇ, ਇੱਥੇ ਲੱਗਿਆ ਨੰਬਰ।
ਹਾਂਜੀ ਹਾਂ।
ਬਾਹਠ ਅੱਠ ਸੌ ਸੰਤਾਲੀ ਬਾਈ ਇੱਕ ਸੌ ਇੱਕ ਕਰ ਦੇ ਯਾਰ।
ਹਾਂ ਹਾਂ, ਬਾਈ ਕਹਿੰਦਾ ਬਾਹਠ ਅੱਠ ਸੌ ਸੰਤਾਲੀ ਬਾਈ ਇੱਕ ਸੌ ਇੱਕ।
ਹਾਂ, ਚੁਰਾਨਵੇਂ ਇੱਕ ਸੌ ਇਕਹੱਤਰ ਤੇਈ ਜ਼ੀਰੋ ਇਕਾਨਵੇਂ।
ਹਾਂਜੀ, ਆਹ ਸੱਜਣ ਜਾਣਕਾਰੀ ਰੱਖਦਾ ਪੁਰਾਣਾ, ਥੋੜਾ ਜਿਹਾ ਨਵਾਂ ਨਵਾਂ ਮੁੰਡਾ ਥੋੜਾ, ਮੈਨੂੰ ਐ ਲੱਗਦਾ ਵੀ ਜਿਵੇਂ ਨਵਾਂ ਆਉਣ ਲੱਗਿਆ ਹੋਵੇ।
ਹਾਂਜੀ ਹਾਂਜੀ, ਇਹ ਪੁਰਾਣੇ ਆਪਰੇਟਰ ਆ ਜੀ ਆਪਣੇ ਸਾਰਿਆਂ ਨਾਲ।
ਇਹ ਤਾਂ ਮੇਰੇ ਪਿੰਡ ਵਾਲੇ ਮੱਘਰ ਡਰਾਈਵਰ ਵਰਗਿਆਂ ਨੂੰ ਜਾਣਦਾ ਵੀ ਆ ਬਾਈ, ਹਨਾ?
ਹਾਂਜੀ।
ਆ ਪੁਰਾਣਾ ਸੱਜਣ ਜਾਣਕਾਰੀ ਰੱਖਦਾ ਪੂਰੀ, ਇਹੀ ਜਿਹੀ ਗੱਲ ਨਹੀਂ।
ਇਹਨਾਂ ਨੇ ਆਲ ਇੰਡੀਆ ਘੁੰਮੀ ਹੋਈ ਹੈ ਜਮਾ ਸਾਰੀ।
ਉੱਨੀ ਸੌ ਅੱਸੀ ਚ ਸਾਡੇ ਨਾਲ ਚੱਲਦਾ ਰਿਹਾ ਉਹ ਕਲਕੱਤੇ ਨੂੰ।
ਠੀਕ ਆ ਗੱਲ।
ਉਹਦੇ ਕੋਲੇ ਕੈਰੀ ਨਾਲ ਬੰਦੂਕ ਹੁੰਦੀ ਸੀ ਮੱਘਰ ਗਰਾਹਾਂ ਵਾਲੇ ਕੋਲੇ।
ਅੱਛਾ, ਮਾਰੀ ਤਾਂ ਨਹੀਂ ਕਦੇ ਕਿਸੇ ਦੇ?
ਹੈ ਨਾ ਨਾ ਨਾ, ਮਾਰਦਾ ਨੀ, ਬੰਦੇ ਨਹੀਂ ਮਾਰ।
ਮਾਰਦਾ ਤਾਂ ਨਹੀਂ ਸੀ? ਅੱਛਾ, ਮਾਰਦਾ ਨਹੀਂ ਸੀ। ਆਹ ਹਾਸੇ ਠੱਠੇ ਕਰਦੇ ਆ।
ਉਹ ਭਗਵਾਨ ਦਾਸ ਦੀ ਗੱਡੀ ਤੇ ਹੁੰਦਾ ਸੀ।
ਠੀਕ ਆ ਜੀ। ਹਾਂ, ਟਰਾਂਸਪੋਰਟ ਤਕਰੀਬਨ ਬਾਈ ਹੋਰੀ ਯਾਰ ਹਰੇਕ ਮੰਡੀ 'ਚ ਹੀ ਹੁੰਦੇ ਨੇ, ਸੰਪਰਕ ਬਾਈ ਹੋਰਾਂ ਨਾਲ ਕਰ ਲਿਓ।
ਹੂੰ, ਰੋੜਿਆਂ ਤੇ।
ਬਾਹਰ ਵਾਲੇ ਕਿਸੇ ਸੱਜਣ ਨੇ ਅੱਠ ਤੋਂ ਦਸ ਮਈਆਂ ਜਾਂ ਪੰਜਾਬ 'ਚ ਵੀ ਕਿਤੇ ਵੀ ਅੱਠ ਤੋਂ ਦਸ ਮਈਆਂ ਦੀ ਟਰਾਂਸਪੋਰਟ ਕਰਵਾਉਣੀ ਆ ਮੰਡੀ ਦੇ ਵਿੱਚੋਂ ਤਾਂ ਬਾਈ ਨਾਲ ਕਰ ਲਿਓ ਸੰਪਰਕ। ਨੰਬਰ ਬਾਈ ਹੋਰਾਂ ਦੇ ਵੀਡੀਓ ਦੇ ਵਿੱਚ ਹੀ ਆਉਣਗੇ। ਧੰਨਵਾਦ ਜੀ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਈ ਆ mour mandi ਤੋਂ, ਜਿਹੜੀ ਕਿ ਮਹੀਨੇ 'ਚ ਗੱਲਬਾਤ ਕਰ ਲਈਏ ਵੀਹ ਤਰੀਕ ਨੂੰ ਇੱਕੋ ਵਾਰ ਲੱਗਦੀ ਆ, ਤੇ ਝੋਟੀਆਂ ਦਿਖਾਈਆਂ ਨੇ ਤੁਹਾਨੂੰ ਆਪਾਂ ਜੇ ਗੱਲਬਾਤ ਕਰ ਲਈਏ ਟੌਪ ਤੋਂ ਟੌਪ। ਬਾਕੀ ਇੱਧਰ ਗਹਿਰੀ ਮੰਡੀ 'ਚ ਘੁਮਾ ਦੇ ਓਏ, ਉਰਲੇ ਬੰਨੇ ਆ ਕੇ ਚੜ ਕੇ ਦਿਖਾ ਦੇ ਤਾਂ ਹੱਸ ਮਾਰ ਕੇ। ਤੇ ਜੇ ਰਸ਼ ਰੁਸ਼ ਦੀ ਗੱਲ ਕਰ ਲਈਏ ਬਈ, ਭੀੜ ਭੂੜ ਮੰਡੀ 'ਚ ਬਾਲੀ ਦੀ ਸਿਸਟਮ ਅੱਜ ਆ। ਇੱਥੋਂ ਵੀ ਦੇਖ ਸਕਦੇ ਹੋ ਧੁਰ ਤੱਕ ਮਈਆਂ ਖੜੀਆਂ ਨੇ ਤੇ ਤੰਬੂ ਤੰਬੂ ਲੱਗੇ ਪਏ ਆ, ਤੇ ਹਰੇਕ ਪਾਸੇ ਭੀੜ ਦਾ ਮੌਸਮ ਫੁੱਲੇ ਅੱਜ ਮੰਡੀ 'ਚ। ਇਹ ਮੰਡੀ ਦਾ ਸਿਸਟਮ ਆ ਜਿਹੜਾ, ਮੰਡੀ ਦਾ ਸਿਸਟਮ ਹੈਗਾ ਤੇਜ਼ ਆ। ਜਿਹੜੇ ਸੱਜਣ ਕਹਿੰਦੇ ਨੇ ਵੀ ਮਈਆਂ ਦਾ ਰੇਟ ਘਟ ਗਿਆ, ਘਟਣ ਵਾਲਾ ਸਿਸਟਮ ਮੈਨੂੰ ਕੋਈ ਲੱਗਦਾ ਨਹੀਂ। ਜਿਵੇਂ ਤੁਹਾਨੂੰ ਮੈਂ ਮੰਡੀ ਤੋਂ ਦਿਖਾਈਆਂ ਨੇ, ਸਿਸਟਮ ਹੈਗਾ ਤੇਜ਼। ਉਹ ਵਪਾਰੀ ਥੋੜਾ ਕਹਿੰਦੇ ਨੇ ਵੀ ਮੰਡੀ ਤੋਂ ਤੇਜ਼ ਦਿਖਾਇਆ ਨਾ ਕਰੋ। ਤੇ ਹਰੇਕ ਪਾਸੇ ਸਮਾਂ ਹੋ ਰਿਹਾ ਤਕਰੀਬਨ ਸ਼ਾਮ ਡੇਢ ਗੇੜ ਦਾ, ਮੇਲਾ ਫੁੱਲੇ ਆ। ਤੇ ਬਾਕੀ ਅੱਜ ਦੀ ਵੀਡੀਓ ਕਿੱਦਾਂ ਹੀ ਲੱਗੀ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।